हाँ जी।
ਅੱਛਾ, ਸੀ ਮਨ ਦੇ ਵਿੱਚ ਪਿਛਲੇ 2 ਸਾਲ ਤੁਸੀਂ ਖੇਡੇ ਹੋ?
वो तो हर एक प्लेयर के मन में हो, जो कबड्डी स्टार्ट ही करे खेलना, उससे के मन में हो मैं टोरंटो वर्ल्ड कप का बेस्ट हूँ, वो इतिहास के पन्ने पर लिखा जावा है।
ਸ਼ੀਲੂ ਇੱਕ ਹੈ ਤੇ ਮੈਚ ਬਹੁਤ ਜ਼ਿਆਦਾ ਹੁੰਦੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਦੇ ਤੁਹਾਨੂੰ ਫੋਨ ਆਉਂਦੇ ਹੋਣਗੇ, ਫਿਰ ਉਹਨਾਂ ਦਿਨਾਂ ਨੂੰ ਕਿਵੇਂ ਮੈਨੇਜ ਕਰਦੇ ਹੋ?
कबड्डी में मैंने लगता नहीं भाई किसी का वो होया है, किसी बगाड़े पै गया भाई, सारी कबड्डी में बगाड़े पै गया।
ਬਿਲਕੁਲ।
आज रोला चल रहा है, कल नू भाई इकट्ठे खेलदे मिल जाए, प्रमोटर का भी हो, प्लेयर का भी। आज ग्राउंड में लड़े हैं प्लेयर, कल नू माना अगले टूर्नामेंट में फिर इकट्ठे खेलदे मिल जाए, जो प्लेयर लड़ने लग रहे हैं। तो मैं बोला भाई अगर तुसी, मैं परली फेडरेशन में खेलूंगा तो तुसी की करोगे? उनका बैन करांगे, असी खेडण नहीं देना, जिद्दा कनेडा बैन करे हैं इद्दा ही बैन करांगे। मैं पक्की गल हैगी? नो, हाँ पक्की गल हैगी। वीजा तो सारे हर एक प्लेयर का लग रहा है, वीजा लवाया, फिर वीजा के मेरा फ्री में लवाया, मेरी गेम थी, मेरी परफॉर्मेंस थी, तां ही तो लवाया, कि मेरे घरे बैठे वीजा थोड़ी लवाया।
ਬਿਲਕੁਲ ਜੀ।
ਚੜ੍ਹਦੇ ਸੂਰਜ ਨੂੰ ਸਲਾਮ ਹੈਗੇ ਸਾਰੇ, ਕੋਈ ਨਹੀਂ, ਬਾਅਦ में ਕੋਈ ਨਹੀਂ ਪੁੱਛਦਾ। ਇਹ ਬੇਰੀ ਵਾਲੇ ਇਦਾਂ ਪੁੱਛਣ ਵਾਲੇ ਸੀ, ਇਹਨੂੰ ਕਹੇ ਬਈ ਅਸੀਂ ਛੱਡਦੇ ਨਹੀਂ, ਪਾਲਾ, ਖੁਸ਼ੀ, ਪਾਲੀ ਫਤਿਹਗੜ੍ਹ, ਛੰਨਾ, ਕਿੰਨੇ ਪਲੇਅਰ ਦੱਸਾਂ ਜੋ ਛੱਡੇ ਹੋਏ ਦੂਜੀ ਫੈਡਰੇਸ਼ਨ में ਹੈਗੇ। ਆਪਾਂ ਕਿਸੇ ਦੇ ਸਿਰ ਤੇ ਨਹੀਂ ਹੈਗੇ, ਆਪਾਂ ਹੈਗੇ ਆਪਣੇ ਮਾਂ ਪਿਓ ਦੇ ਸਿਰ ਦੇ, ਉੱਪਰ ਵਾਲੇ ਦੇ ਸਿਰ ਤੇ। ਨਾ ਤਾਂ ਮੈਂ ਜਦੋਂ ਮਾੜਾ ਸੀ ਉਦੋਂ ਮੈਨੂੰ ਕੋਈ ਬੰਦਾ ਨਹੀਂ ਆਇਆ ਬਾਈ ਘੀ ਖਾ ਤੂੰ, दूध पियो भाई, प्रैक्टिस कर भाई, ਤੈਨੂੰ ਤਗੜਾ ਕਰਾਂਗੇ। ਬਹੁਤ ਤਗੜਾ ਜੱਫੀ ਲੱਗ ਗਿਆ ਮੈਨੂੰ, ਮੈਂ ਉਸ ਦਿਨ ਤੋਂ ਬਾਅਦ उसका फैन हो गया।
ਜਾਦੂਗਰ ਦਾ ਬਹੁਤ ਸੀ।
हाँ, मैं उस दिन ਤੋਂ ਬਾਅਦ उसका फैन हो गया भाई, बंदा भाई कलाकार ही है।
ਬਿਲਕੁਲ ਜੀ, ਬਿਲਕੁਲ।
मन्ने उड़े बहुत खुशी हुई थी भाई, 11,000 रुपये मिले उड़े, बहुत हौसला होया था भाई।
ਵੈਸੇ ਤੁਹਾਡੇ ਚਾਹਣ ਵਾਲੇ ਬਹੁਤ ਸਾਰੇ ਲੋਕ ਜਾਣਨਾ ਚਾਹੁੰਦੇ ਨੇ ਸ਼ੀਲੂ ਦੀ ਖੁਰਾਕ ਕੀ ਹੈ? ਸਾਰੀ ਦੁਨੀਆ 'ਚ ਸ਼ੀਲੂ ਦਾ ਸਿੱਕਾ ਚੱਲਦਾ ਹੈ, ਫਿਰ ਮਾਂ-ਬਾਪ ਦਾ ਲਵਾ ਦਿਓ ਗੇੜਾ ਕਿਤੇ।
जरूर।
ਦਿਖਾ ਦਿਓ ਦੁਨੀਆ, ਚੜ੍ਹਾ ਦਿਓ ਜਹਾਜ਼।
जरूर जरूर, बहुत।
ਤੇ ਉਹਨਾਂ ਦੀ ਪਕੜ ਦੇ ਵਿੱਚ ਇਹ ਗੱਲ ਨਹੀਂ ਆਈ ਵੀ ਜਿੰਨਾ ਚਿਰ ਕੋਈ ਬੰਦਾ ਨੰਬਰ ਲੈਂਦਾ ਹੈ, ਓਨਾ ਚਿਰ ਦੁਨੀਆ ਉਹਨੂੰ ਸਲਾਮਾਂ ਕਰਦੀ ਹੈ।
एक काम कर लो, जो क्लब खेलदा हो ना उसने ਛੱਡ ਕੇ दूजी क्लब में खेल के देख लो, आपे पता लग जाए भाई ਪੁੱਤ ਹੈਗਾ ਕਿ ਨਹੀਂ ਹੈਗਾ ਪੁੱਤ।
ਬਿਲਕੁਲ ਜੀ।
ਠੀਕ ਹੈ, ਬਾਕੀ ਪ੍ਰਮੋਟਰ ਸਾਰੇ ਪੁੱਤ ਪੁੱਤ ਕਰਦੇ, ਕਹਿੰਦੇ ਵੀ ਤੂੰ ਸਾਡਾ ਪੁੱਤ ਹੈਗਾ, ਮੇਰੇ ਪੁੱਤਾਂ ਵਰਗਾ ਪੁੱਤ, ਕੋਈ ਮੁੱਦਾ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ SATPAL KHADIAL, PUNJAB WARRIORS channel ਤੇ ਤੁਹਾਡਾ ਸਵਾਗਤ ਕਰਦਾ। ਖੇਡ ਜਿਹਦੀ ਨੇ ਲੋਕ ਦੀਵਾਨੇ ਕੀਤੇ ਨੇ, ਫੜ ਫੜ ਚੰਗੇ ਰੇਡਰ ਜਿਹਨੇ ਸੀਤੇ ਨੇ, ਦੁਨੀਆ ਦੇ ਵਿੱਚ ਜਿਹਦੀ ਖੇਡ ਦਾ ਅੱਜ ਕਹਿੰਦੇ ਨਜ਼ਾਰਾ ਏ, ਉਹ ਬਾਹੂ ਅਕਬਰਪੁਰ ਦਾ ਸ਼ੀਲੂ ਬੁਲਾਰਾ ਏ, ਉਹ ਬਾਹੂ ਅਕਬਰਪੁਰ ਦਾ ਸ਼ੀਲੂ ਬੁਲਾਰਾ ਏ। ਸ਼ੀਲੂ ਇਸ ਸਾਲ ਟੋਰਾਂਟੋ ਦੇ ਕੱਪ ਦਾ ਬੈਸਟ ਸਟਾਪਰ ਰਿਹਾ ਹੈ। ਪਿਛਲੇ ਕਈ ਸਾਲਾਂ ਤੋਂ ਤੁਸੀਂ ਉਹਦੀ ਖੇਡ ਦਾ ਜਿਹੜਾ ਮਿਜਾਜ ਤੱਕ ਰਹੇ ਹੋਗੇ। ਅੱਜ ਸਾਡੇ ਨਾਲ ਮੌਜੂਦ ਰਹਿਣਗੇ ਕਬੱਡੀ ਦੇ ਸੁਪਰਸਟਾਰ ਸ਼ੀਲੂ ਬਾਹੂ ਅਕਬਰਪੁਰ। ਜਿਵੇਂ ਕ੍ਰਿਕਟ ਦੇ ਵਿੱਚ ਵਿਰਾਟ ਕੋਹਲੀ ਔਰ ਫੁੱਟਬਾਲ ਦੇ ਵਿੱਚ ਮੇਸੀ ਨੂੰ ਦੁਨੀਆ ਪਿਆਰ ਕਰਦੀ ਹੈ, ਉਸੇ ਤਰ੍ਹਾਂ ਅੱਜ ਕਬੱਡੀ ਦੀ ਦੁਨੀਆ ਦੇ ਵਿੱਚ ਸ਼ੀਲੂ ਦਾ ਬੋਲਬਾਲਾ ਹੈ ਔਰ ਸ਼ੀਲੂ ਸਾਡੇ ਨਾਲ ਨੇ। ਸਵਾਗਤ ਹੈ ਭਲਵਾਨ ਜੀ।
तो पहले राम राम भाई सारे भाइयां ने, सत श्री अकाल।
ਰਾਮ ਰਾਮ ਜੀ। ਪਹਿਲਾਂ ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਤੁਸੀਂ ਇਸ ਵਾਰ ਕੈਨੇਡਾ ਜਿਹੜਾ ਕੱਪ ਹੁੰਦਾ ਟੋਰਾਂਟੋ, ਉਹਦੇ ਬੈਸਟ ਸਟਾਪਰ ਰਹੇ ਹੋ।
हाँ जी, हाँ जी, बधाई जी।
ਕਿੰਨੀ ਵਾਰ ਭਲਵਾਨ ਜੀ ਉਸ ਕੱਪ ਤੇ ਖੇਡੇ ਹੋ ਤੁਸੀਂ?
मैं तीन बारी खेडे है भाई।
ਤਿੰਨ ਵਾਰ ਇਸ ਤੋਂ ਪਹਿਲਾਂ ਖੇਡੇ ਤੇ ਇਸ ਵਾਰ ਤੁਸੀਂ?
ना ना, टोटली तीन बार खेडा।
ਟੋਟਲ ਤਿੰਨ ਵਾਰ ਖੇਡੇ ਹੋ ਤੇ ਇਸ ਵਾਰ ਬੈਸਟ ਬਣੇ ਹੋ।
हाँ जी।
ਅੱਛਾ, ਸੀ ਮਨ ਦੇ ਵਿੱਚ ਪਿਛਲੇ 2 ਸਾਲ ਤੁਸੀਂ ਖੇਡੇ ਹੋ?
वो तो हर एक प्लेयर के मन में हो, जो कबड्डी स्टार्ट ही करे खेलना, उससे के मन में हो, मैं टोरंटो वर्ल्ड कप का बेस्ट हूँ। वो इतिहास के पन्ने पर लिखा जावा है।
ਬਿਲਕੁਲ ਜੀ।
वो जो जितने भी वर्ल्ड कप, 32वां वर्ल्ड कप था इसकी, 32 के 32 बेस्ट स्टॉपर, बेस्ट रेडर के नाम हुण भी जो कमेंटेटर उन्होंने मुंह बोले याद है ये।
ਬਿਲਕੁਲ ਜੀ।
तो ये इतिहास के बोले सारे चाहूँ भाई मैं कनाडा वर्ल्ड का बेस्ट
ਨੇਕੀ ਸਿੱਧਵਾਂ ਤੋਂ ਲੈ ਕੇ 91 ਤੋਂ ਲੈ ਕੇ ਤੁਸੀਂ ਬੈਸਟ ਬਣੇ ਹੋ। ਨਹੀਂ, ਮੈਂ ਇਸ ਕਰਕੇ ਪੁੱਛ ਰਿਹਾ ਸੀਗਾ ਵੀ ਤੁਸੀਂ ਸਾਰੀ ਦੁਨੀਆ ਤੋਂ ਇੱਕ ਅਲੱਗ ਸਟਾਪਰ ਹੋ, ਕਿਉਂਕਿ ਤੁਸੀਂ ਖੇਡ ਦਾ ਕਿਸੇ ਟਾਈਮ ਵੀ ਪਾਸਾ ਬਦਲ ਦਿੰਦੇ ਹੋ ਤੇ ਜਿਹੜੇ ਦੋ ਕੱਪ ਹੋਏ ਉਹਨਾਂ ਦੇ ਵਿੱਚ ਤੁਸੀਂ ਬੈਸਟ ਨਹੀਂ ਬਣ ਸਕੇ, ਪਰ ਇਸ ਵਾਰ ਪੂਰੀ ਮਤਲਬ ਸੀ ਤਿਆਰੀ ਵੀ।
ਹਾਂ, ਇੱਕ ਮੈਂ 2022 में ਆਇਆ ਸੀ, ਉਦੋਂ ਮੇਰੇ ਤੇ ਫਰਿਆਦ ਦੇ ਜੱਫੇ ਬਰਾਬਰ ਸੀ, ਦੋ ਟੱਚ ਫਰਿਆਦ ਕੇ ਜ਼ਿਆਦਾ ਸੀ ਨਾ, ਮੇਰੇ ਜ਼ਿਆਦਾ ਸੀ, तो ਫਰਿਆਦ ਬੈਸਟ ਨਿਕਲ ਗਿਆ ਸੀ ਟੱਚਾਂ ਦੇ ਮਾਮਲੇ में। ਅਗਲੇ ਸਾਲ ਮੇਰੇ ਮੋਢੇ ਤੇ ਥੋੜੀ ਸੱਟ ਸੀ, ਪ੍ਰੋਬਲਮ ਸੀ, तो मैं वो परफॉर्मेंस ਨਹੀਂ ਆਈ। ਤੇ ਉਸ ਤੇ ਅਗਲੇ ਸਾਲ ਚੋਟ ਲੱਗੀ ਸੀ, ਵਰਲਡ ਕੱਪ ਤੋਂ ਪਹਿਲੇ ਹੀ ਮੁੜ ਆਇਆ ਸੀ ਮੈਂ। ਐਤਕੀ ਮੌਕਾ ਮਿਲਿਆ ਬੈਸਟ ਨਿਕਲਣ ਦਾ ਤਾਂ।
ਭਲਵਾਨ ਜੀ, ਦਸੰਬਰ ਤੋਂ ਲੈ ਕੇ ਮਾਰਚ ਤੱਕ ਭਾਰਤ ਦੇ ਵਿੱਚ, ਹਰਿਆਣਾ ਪੰਜਾਬ ਦੇ ਵਿੱਚ ਬਹੁਤ ਸਾਰੇ ਮੈਚ ਹੁੰਦੇ ਨੇ, ਲੱਖਾਂ ਦੇ ਮੈਚ ਹੁੰਦੇ ਨੇ, ਤੁਸੀਂ ਵੀ ਬੜੀਆਂ ਜਿੱਤਾਂ ਤੁਹਾਡੇ ਨਾਂ ਨੇ। ਸ਼ੀਲੂ ਇੱਕ ਹੈ ਤੇ ਮੈਚ ਬਹੁਤ ਜ਼ਿਆਦਾ ਹੁੰਦੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਦੇ ਤੁਹਾਨੂੰ ਫੋਨ ਆਉਂਦੇ ਹੋਣਗੇ, ਫਿਰ ਉਹਨਾਂ ਦਿਨਾਂ ਨੂੰ ਕਿਵੇਂ ਮੈਨੇਜ ਕਰਦੇ ਹੋ?
ਬਸ ਮੈਨੇਜ ਆਹੀ ਹੈਗੀ ਬਾਈ, ਜੋ ਪਹਿਲੇ ਬਾਈ ਕਹਿ ਦੇ ਉਸਤਾਦ ਕਹਿ ਦੇ, ਜੋ बढ़िया टूर्नामेंट पे सारे प्लेयर पहुंचा, पे चाहे बढ़िया टूर्नामेंट प्लेयर। मैं तो हर एक, मैं तो मैंने लगता नहीं मैं तो ज्यादा कोई प्लेयर खेलता हो आज के टाइम पे। पहले की बात नहीं करता मैं, पहले तो खुशी भी खेडे, इतना लगातार ही खेडे खुशी भी, पर आज के टाइम में मैंने लगता नहीं मेरे तो कोई ज्यादा प्लेयर खेलता होगा। मैं ਹੁਣ ਆਇਆ ਸੀ ਕੈਨੇਡਾ ਤੋਂ, ਅਮਰੀਕਾ ਤੋਂ ਆਇਆ ਸੀ ਮੈਂ। ਅਮਰੀਕਾ ਤੋਂ ਆਂਦੇ ਹੀ ਅਗਲੇ ਦਿਨ ਹੀ ਮੈਂ ਮੈਚ ਖੇਡਣ ਲੱਗ ਗਿਆ ਸੀ ਹਰਿਆਣਾ में। ਹੁਣ ਤੱਕ ਮੈਂ ਪੰਜ ਛੇ ਟੂਰਨਾਮੈਂਟ ਖੇਡ ਲਿਆ ਹਰਿਆਣਾ में। ਇਦਾਂ ਹੀ ਬਸ ਚੱਲਦੇ ਰਹਿੰਦੇ ਬਈ, ਇੱਕ ਇੱਕ ਦਿਨ ਮੈਂ ਦੋ ਦੋ ਟੂਰਨਾਮੈਂਟ ਵੀ ਹੋ, ਚਾਰ ਚਾਰ ਟੂਰਨਾਮੈਂਟ ਵੀ ਹੋ, ਜਿਸਕੀ हाँ ਕਰ ਰੱਖੀ ਉਸਕੇ ਟੂਰਨਾਮੈਂਟ में ਖੇਡ ਵੀ ਲਿਆ। ਕਈ ਬਾਰ ਇਦਾਂ ਵੀ ਉਹ ਪ੍ਰੋਬਲਮ ਆ ਕਰੀ ਹੋੜ ਵੀ ਮਨਾ ਕਰਨਾ ਪੜ ਜਾ ਬਈ, ਇਦਾਂ ਦੀ ਪ੍ਰੋਬਲਮ ਆ ਜਾ, ਚੋਟ ਫੇਟ का पता ही नहीं लगता। ਇਹ ਆਪਾਂ ਨੇ आज कल दी हाँ कर दी, आज आप टूर्नामेंट खेलेंगे, अपन आज चोट लग गई अपने, ਸੱਟ ਫੇਟ ਲੱਗੀ ਥੋੜੀ ਬਹੁਤ ਵੀ, ਆਪਾਂ ਭਾਈ ਮਨਾ ਕਰਾਂਗੇ ਉਹਨੇ ਬਈ ਖੇਡਿਆ ਜਾਣਾ। ਵੀ ਇਹ ਸੋਚਿਆ ਬਈ ਉਦਾਂ ਮਨਾ ਕਰਦਾ ਹੈਗਾ, ਪਰ ਉਹ ਆਪਣੇ ਪ੍ਰੋਬਲਮ ਨਾ ਸਮਝਦੇ ਨਹੀਂ ਬਈ ਬੰਦੇ ਦਾ ਪ੍ਰੋਬਲਮ ਹੋ ਰਹੀ ਹੈ ਤਾਂ ਕਿ ਮਨਾ ਕਰਦਾ ਹੈ। ਬਹੁਤ ਚੱਕਰ ਪਣੇ ਟੂਰਨਾਮੈਂਟਾਂ ਵਿੱਚ।
ਬਿਲਕੁਲ। ਅੱਛਾ ਭਲਵਾਨ ਜੀ, ਜਦੋਂ ਮੈਚ ਇਸ ਤਰ੍ਹਾਂ ਚੱਲਦੇ ਨੇ, ਜਿਹੜੀ ਮੈਂ ਗੱਲ ਕੀਤੀ ਹੈ, ਫਿਰ ਸੁਣਨ ਵਿੱਚ ਆਉਂਦਾ ਵੀ ਸ਼ੀਲੂ ਨੂੰ ਮੰਤਰੀਆਂ ਤੋਂ, ਐਮਐਲਏ ਤੋਂ ਜਾਂ ਪ੍ਰਮੋਟਰਾਂ ਤੋਂ ਇਸ ਤਰ੍ਹਾਂ ਦੇ ਫਿਰ ਫੋਨ ਕਰਾਏ ਜਾਂਦੇ ਨੇ ਵੀ ਸਾਡੇ ਪਿੰਡ ਖੇਡੋ, ਸਾਡੇ ਪਿੰਡ ਖੇਡੋ, ਹੁੰਦਾ ਇਸ ਤਰ੍ਹਾਂ?
हाँ हाँ, वो सारे डाल के फोन कराऊं फिर तो भाई, जिसके पिंड टूर्नामेंट वो पब्लिक का प्यार है भाई, वो पब्लिक चाहो तो हर एक प्लेयर ने वो बुलाना सो, एक पब्लिक प्यार करे भाई, उसने फिर डिमांड, जो प्लेयर की डिमांड हो उसने हर एक किसी न किसी तरह बुलाना चाहो भाई।
फोन भी कराऊं, पैसे भी देवां भाई, घरे भी आवां, बहुत बंदे घरे आवां।
ਬਿਲਕੁਲ।
फिर वो हाँ जी, सही बात है जी।
ਤੁਹਾਡੇ ਨਾਲ ਪਿਆਰ ਹੈ, ਤੁਹਾਡੀ ਖੇਡ ਨਾਲ ਪਿਆਰ ਹੈ। ਬੰਦੇ ਨੂੰ ਤੇ ਕੌਣ ਪਿਆਰ ਕਰਦਾ, ਉਹਦੀ ਕਲਾ ਦੇ ਨਾਲ ਦੁਨੀਆ ਪਿਆਰ ਕਰਦੀ ਹੈ। ਅੱਛਾ ਭਲਵਾਨ ਜੀ, ਪਹਿਲਾਂ ਵੀ ਕੋਈ ਪਰਿਵਾਰ ਦੇ ਵਿੱਚ ਕਬੱਡੀ ਖੇਡਦਾ ਸੀ?
ਨਾ, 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 ਕੋਈ ਨਹੀਂ ਖੇਡਦਾ ਸੀ ਪਰਿਵਾਰ में।
ਤੁਹਾਡਾ ਭਰਾ ਤੁਹਾਡੇ ਤੋਂ ਬਾਅਦ ਖੇਡਣ ਲੱਗਿਆ?
ਹਾਂਜੀ, ਹਾਂਜੀ, ਮੇਰੇ ਤੋਂ ਬਾਅਦ ਖੇਡਣ
ਤੁਹਾਡਾ ਭਰਾ ਵੀ ਹੁਣ ਖੇਡਦਾ, ਜੋੜੀ ਬੜੀ ਹਿੱਟ ਹੋਈ ਹੈ ਤੁਹਾਡੀ ਦੋਨੋਂ ਭਰਾਵਾਂ ਦੀ। ਪ੍ਰਮਾਤਮਾ ਨੇ ਬਹੁਤ ਬਖਸ਼ਿਸ਼ ਕੀਤੀ ਹੈ। ਕਹਿੰਦੇ ਵੀ ਇੱਕ ਪਰਿਵਾਰ ਦੇ ਵਿੱਚ ਦੋ ਭਲਵਾਨ ਪੈਦਾ ਕਰਨੇ ਬਹੁਤ ਵੱਡੀ ਗੱਲ ਹੁੰਦੀ ਹੈ।
सही बात है।
ਅੱਛਾ ਭਲਵਾਨ ਜੀ, ਇਸ ਵਾਰ ਤੁਸੀਂ ਕੈਨੇਡਾ BC ਦੇ ਵਿੱਚ ਸਰਹਾਲਾ ਰਣੂਆ ਐਬਸਫੋਰਡ ਲਈ ਖੇਡੇ ਹੋ। ਉਸ ਤੋਂ ਪਹਿਲਾਂ ਵੀ ਥੋੜੀ ਮੈਨੂੰ ਜਲਾਲਪੁਰੀਏ ਪਾਲੇ ਨੇ ਵੀ ਦੱਸਿਆ, ਥੋੜਾ ਚੱਕਰ ਵੀ ਚੱਲਿਆ। ਇਹ ਕੀ ਚੱਕਰ ਸੀਗਾ ਵੀ ਪਹਿਲਾਂ ਤੁਸੀਂ ਕਿਉਂਕਿ ਕਿਸੇ ਹੋਰ ਟੀਮ ਲਈ ਖੇਡਦੇ ਸੀ?
ਬਸ ਪਹਿਲਾਂ ਮੈਂ ਖੇਡਦਾ ਸੀ इसमें ਲਾਲੀ ਬਾਈ ਸੀ, ਲਾਲੀ ਦੇਸੀ ਬਾਈ ਵੱਲੋਂ ਬਾਈ, ਮੇਜਰ ਬਾਈ ਵੱਲੋਂ, ਇਹਨਾਂ ਵੱਲੋਂ ਖੇਡਦਾ ਸੀ ਮੈਂ। ਚੱਕਰ तो कुछ नहीं, बस कबड्डी में चलता रहंदा थोड़ा मोटा मुठभेड़ भाई हो जा आपस में।
ਤੁਹਾਨੂੰ ਛੱਡਣਾ ਨਹੀਂ ਕੋਈ ਚਾਹੁੰਦਾ ਸੀ।
ਪ੍ਰਮੋਟਰ का आपस में थोड़ा मोटा हो जा भाई, प्रमोटर प्लेयर ਦਾ। ਕਬੱਡੀ में ਮੈਨੂੰ ਲੱਗਦਾ ਨਹੀਂ ਭਾਈ ਕਿਸੇ ਦਾ ਉਹ ਹੋਇਆ ਹੈ, ਕਿਸੇ ਬਗਾੜੇ ਪੈ ਗਿਆ ਭਾਈ, ਸਾਰੀ ਕਬੱਡੀ में ਬਗਾੜ ਪੈ ਗਿਆ। ਬਿਲਕੁਲ। आज रोला चल रहा है, कल ਨੂੰ भाई इकट्ठे खेलदे मिल जा, प्रमोटर का भी हो, प्लेयर का भी। आज ग्राउंड में लड़े हैं प्लेयर, कल ਨੂੰ मन्ना अगले टूर्नामेंट में फिर इकट्ठे खेलदे मिल जा, जो प्लेयर लड़ने लग रहे हैं। इदां ही प्रमोटर ਨਾਲ थोड़ी मोटी चलती रहे कबड्डी में। परिवार है एक कबड्डी का, परिवार में कासण हरियाणा में क्या करे, कासण है तो खड़के भी गए, मतलब परिवार है तो रोला चल भी गा भाई।
ਬਿਲਕੁਲ ਜੀ।
थोड़ा मोटा रोला चलता रहे बस इतनी।
ਜਿਵੇਂ ਸਾਡੇ ਪੰਜਾਬ 'ਚ ਕਹਿੰਦੇ ਨੇ ਵੀ ਜੇ ਦੋ ਭਾਂਡੇ ਨੇ ਤਾਂ ਉਹ
हाँ, हाँ, वैसे इदां ही हरियाणा में कहा भाई साहब।
ਅੱਛਾ, ਫਿਰ ਤੁਸੀਂ ਉਸ ਤੋਂ ਬਾਅਦ ਕੈਨੇਡਾ ਤੋਂ ਬਾਅਦ ਅਮਰੀਕਾ ਗਏ।
ਹਾਂਜੀ।
ਪਿਛਲੇ ਦਿਨੀਂ ਕਾਫੀ ਹੋਇਆ, ਬਲਜੀਤ ਸੰਧੂ ਜੀ ਹੋਰਾਂ ਨਾਲ ਤੁਸੀਂ ਖੇਡਣਾ ਸੀ, ਉਹ ਕਹਿੰਦੇ ਵੀ ਅਸੀਂ ਜਿਹੜੀ ਟਿਕਟ ਵੀ ਤੁਹਾਡੀ ਬੜੀ ਮਹਿੰਗੀ ਕਰਵਾਈ, ਪਰ ਤੁਸੀਂ ਜਾ ਕੇ ਉੱਥੇ ਕਿਸੇ ਹੋਰ ਕਲੱਬ ਲਈ ਖੇਡੇ। ਇਹ ਕੀ ਚੱਕਰ ਹੋਇਆ?
ਆ ਚੱਕਰ ਆ ਸੀ ਬਾਈ, ਆਪਾਂ ਲੈ ਰੱਖੇ ਤੇ ਆਪਾਂ ਖੇਡਿਆ ਤੇ ਬਲਜੀਤ ਸੰਧੂ ਵੱਲੋਂ, ਉਹਨਾਂ ਨੇ ਆਪਣਾ ਵੀਜ਼ਾ ਲਵਾਇਆ ਸੀ, ਉਨਕੇ ਵੱਲੋਂ ਖੇਡਿਆ ਸੀ ਆਪਾਂ। तो उनने ਖੇਡੇ ਆਪਾਂ, ਉਨਕੇ ਖੇਡੇ तो भाई ਪਿਛਲੇ 3 ਸਾਲ ਤਾਂ ਆਪਾਂ ਖੇਡਣ ਲੱਗ ਗਏ ਸੀ, ਕੋਈ ਪ੍ਰੋਬਲਮ ਹੀ ਨਹੀਂ ਸੀ। ਐਤਕੀ ਮੈंने ਪੈਸੇ ਡਲਵਾ ਲਏ ਉਨ ਪੇ ਐਡਵਾਂਸ, 10 ਲੱਖ ਆਪਾਂ ਨੇ ਪੈਸੇ लिए ਥੇ ਉਹਨਾਂ ਦੇ। ਮੈਨੂੰ ਲੱਗ ਗਿਆ 2 ਮਹੀਨੇ ਪਹਿਲੇ ਪੈਸੇ ਦਿਏ ਥੇ उनने, ठीक है। पर ਮੇਰੀ ਇੱਕ ਗੱਲ ਆ ਹੋਈ ਸੀ ਉਹਨਾਂ ਨਾਲ ਬਾਈ, दो फेडरेशन बन गई, एक ਪਾਸੇ दो फेडरेशन है।
ਬਿਲਕੁਲ ਜੀ।
हर एक के रूल है, कौन सी कंट्री में चले जाओ आप, रूल है फेडरेशन की भाई। तो उरली फेडरेशन वाला में अपनी लाज प्यार थे भाई बंदे भाई, पता है कबड्डी के सारे। तो मैं बोला भाई अगर तुसी, मैं परली फेडरेशन में खेडूंगा तो तुसी की करोगे? उन्होंने कहा बैन करांगे, ਅਸੀਂ ਖੇਡਣ ਨਹੀਂ ਦੇਣਾ, ਜਿੱਦਾਂ ਕੈਨੇਡਾ ਬੈਨ ਕਰੇ हैं ਇਦਾਂ ਹੀ ਬੈਨ ਕਰਾਂਗੇ। ਮੈਂ ਪੱਕੀ ਗੱਲ ਹੈਗੀ? ਨਾ, ਹਾਂ ਪੱਕੀ ਗੱਲ ਹੈਗੀ। ਤੇ ਉਹ ਗੱਲ ਹੋ ਗਈ, ਮੈंने ਭਾਈ ਪਰਲੇ ਪਾਸੇ ਮੈਂ ਗੱਲ ਕਰ ਰਿਹਾ ਸੀ, ਮੈਂ ਉਹਨਾਂ ਨਾਟ ਗਿਆ ਭਾਈ, ਮੈਂ ਕਿਹਾ ਭਾਈ ਏਰੀਆ ਵਾਲਾ तो मैंने ਪੈਸੇ ਫੜ ਰੱਖੇ ਐਡਵਾਂਸ, ਆਪਾਂ ਭੱਜਦੇ ਨਹੀਂ ਜ਼ੁਬਾਨ ਤੋਂ, ਅਗਲੇ ਸਾਲ ਦੇਖ ਲੈਂਗੇ, ਐਤਕੀ ਤੋਂ ਖੇਡਦੇ ਨਹੀਂ। ਮੈਂ ਉਨਕੇ ਪਾਸੇ ਖੇਡਿਆ, 13 ਨਾ ਖੇਡਿਆ ਸੀ ਸ਼ਾਇਦ ਪਹਿਲਾ ਟੂਰਨਾਮੈਂਟ ਮੈਂ, 13 ਨਾ ਚਲ ਗਿਆ, ਟੂਰਨਾਮੈਂਟ ਹੋ ਗਿਆ, ਫਾਈਨਲ ਮੈਚ ਸੀ, ਮੈਟਰੋ ਨਾਲ ਅਸੀਂ ਹਾਰ ਗਏ। ਹਾਰਨ ਤੋਂ ਬਾਅਦ ਰਾਜੂ ਰੂਜੀ ਹੋਣੀ राजू था और थे जितने भी प्लेयर थे, मेट्रो वाले थे, प्रमोटर, वे खड़े भाई, कहंदे मैनू कि ਚੱਲ ਚੱਲਾਂਗੇ। ਨੂੰ ਅਸੀਂ ਚੱਲੇ ਗਏ ਪਰਲੇ ਪਾਸੇ। ਮੈਂ ਕਿਹਾ ਬੈਨ ਕਰਾਂਗੇ, ਨੂੰ ਕਿ ਬੈਨ ਨਹੀਂ ਕਰਦੇ, ਨੂੰ ਕਿ ਅਸੀਂ ਵੀ ਤਾਂ ਚੱਲੇ ਹੈਗੇ। ਉੱਥੇ ਹੀ ਆ ਗਿਆ, ਫਿਰ ਬੇਰੀ ਵਾਲੇ ਪ੍ਰਮੋਟਰ ਆ ਗਏ, ਇੱਕ ਦੋ ਪ੍ਰਮੋਟਰ ਆ ਗਿਆ। ਮੈਂ ਕਿਹਾ ਇਹ ਜਾਣ ਲੱਗ ਰਹੇ ਬਈ, ਮੈਨੂੰ ਜਾਣ ਦਿਓ। ਮੈਂ ਕਿਹਾ ਕੱਲ ਦਾ ਟੂਰਨਾਮੈਂਟ ਹੈਗਾ, ਮੈਨੂੰ ਵੀ ਖੇਡਣ ਦਿਓ। ਮੈਂ ਕਿਹਾ ਮੈਨੂੰ ਵਾਪਿਸ ਤੁਹਾਡੇ ਮੈਂ ਹੀ ਆ ਜਾਵਾਂ, ਮੈਨੂੰ ਕੱਲ ਤੁਹਾਡਾ ਟੂਰਨਾਮੈਂਟ ਨਹੀਂ ਹੈਗਾ, ਇਹਨਾਂ ਦਾ ਟੂਰਨਾਮੈਂਟ ਹੈ ਦੂਜੀ ਫੈਡਰੇਸ਼ਨ ਵਾਲਾ, ਮੈਨੂੰ ਖੇਡਣ ਦਿਓ। ਇਹ ਪਲੇਅਰ ਵੀ ਤਾਂ ਚੱਲੇ, ਮੈਨੂੰ ਇਕੱਲੇ ਨੂੰ ਕਿਉਂ ਰੋਕਦੇ ਹੈਗੇ ਤੁਸੀਂ? ਇਹ ਮੰਨੇ ਨਹੀਂ, ਵੀ ਕਹਿੰਦੇ ਨੂੰ ਬੈਨ ਕਰਾਂਗੇ, ਇਦਾਂ ਕਰਾਂਗੇ। ਮੈਂ ਠੀਕ ਹੈ ਬਈ। ਵੀ ਉਦੋਂ ਤੱਕ ਵੀ ਆਹੀ ਗੱਲ ਕਹਿੰਦੇ ਸੀ ਕਿ ਅਸੀਂ ਬੈਨ ਕਰਨਾ ਹੈਗਾ। ਮੈंने ਉਦੋਂ ਵੀ ਆਹੀ ਗੱਲ, ਮੈਂ ਕਿਹਾ ਤੁਸੀਂ ਬੈਨ ਨਹੀਂ ਕਰੇ ਨਾ, ਫਿਰ ਤੁਸੀਂ ਆਪਣੀ ਜ਼ੁਬਾਨ ਤੋਂ ਮੁੱਕਰ ਗਏ, ਫਿਰ ਮੈਂ ਵੀ ਆਪਣੀ ਜ਼ੁਬਾਨ ਤੋਂ ਖੜਦਾ ਨਹੀਂ, ਫਿਰ ਮੈਂ ਵੀ ਚਲਿਆ ਜਾਊਂਗਾ।
ਬਿਲਕੁਲ ਜੀ।
ਹੁਣ ਤੇ ਆਹ ਗੱਲ ਕਹੀ ਸੀ ਮੈਂ, ਚਾਹੇ ਫੋਨ ਲਾ ਕੇ ਪੁੱਛ ਲਿਓ, ਚਾਹੇ ਕਿੱਦਾਂ ਵੀ ਆਪਾਂ ਨੇ। तो वो बोले, इन्होंने बोले ठीक है। ਹੁਣ ਮੈਚ ਹੋ ਗਏ ਵੀ 14 ਨੂੰ ਖੇਡੇ ਸਾਰੇ ਪਲੇਅਰ। ਮੈਂ ਕਿਹਾ ਹਾਂ ਬਾਈ, ਮੈਂ ਹੁਣ ਦੱਸੋ ਕੀ ਕਰਨਾ ਹੈਗਾ ਤੁਸੀਂ? ਇਹਨਾਂ ਨੂੰ ਕਿਹਾ ਬਾਈ ਮੈਚ ਹੋਣੇ ਨਹੀਂ ਇਸ ਟੀਮ ਬਗੈਰ, ਨੂੰ ਕੋਈ ਕਿਹੜਾ ਟੀਮ ਹੈਗੀ ਮੈਟਰੋ ਦੀ, ਨੂੰ ਕੋਈ ਟੀਮ ਤੋਂ ਬਗੈਰ ਫੈਡਰੇਸ਼ਨ ਚੱਲਣੀ ਨਹੀਂ, ਟੂਰਨਾਮੈਂਟ ਕੈਂਸਲ ਕਰਾ ਦੇਂਗੇ ਜਿਨ੍ਹਾਂ ਦੀ ਟੂਰਨਾਮੈਂਟ ਰੱਖੇਗੀ। ਮੈਂ ਫਿਰ ਮੇਰੇ ਇਕੱਲੇ ਦਾ ਨੁਕਸਾਨ ਕਿਉਂ ਕਰਾਇਆ ਬਾਈ ਤੁਸੀਂ? ਮੈਂ ਮੈਨੂੰ ਵੀ ਦੱਸ ਦਿਓ, ਮੈਂ ਵੀ ਖੇਡਾਂਗਾ, ਮੈਂ ਤੁਹਾਨੂੰ ਆਖਣੇ ਲੱਗ ਰਿਹਾ ਸੀ ਪਹਿਲੇ। ਬਸ ਆਹੀ ਗੱਲ ਹੈ। ਫਿਰ ਬਾਅਦ ਵਿੱਚ ਚਲਦਾ ਚਲਦਾ ਉਹ ਲਾਈਵ ਆ ਗਏ ਬਾਈ, ਵੀਜ਼ਾ ਸਾਨੂੰ, ਵੀਜ਼ਾ तो सारे एक प्लेयर का लग रहा है, ਵੀਜ਼ਾ ਲਵਾਇਆ। ਫਿਰ ਵੀਜ਼ਾ ਕੇ ਮੇਰਾ ਫ੍ਰੀ में ਲਵਾਇਆ, ਮੇਰੀ ਗੇਮ ਥੀ, ਮੇਰੀ ਪਰਫਾਰਮੈਂਸ ਥੀ, ਤਾਂ ਹੀ ਤਾਂ ਲਵਾਇਆ ਕਿ ਮੇਰੇ ਘਰੇ ਬੈਠੇ ਵੀਜ਼ਾ ਥੋੜੀ ਲਵਾਇਆ।
ਬਿਲਕੁਲ ਜੀ।
ਇੱਕ ਉਹ ਟਿਕਟ ਦੀ ਕਹਿੰਦੇ ਸੀ, ਟਿਕਟ ਦੇ ਬਾਈ 10 ਲੱਖ ਰੁਪਏ ਲੈ ਰੱਖੇ, 10 लाख में जितने एक टूर्नामेंट के मैंने काट के बाकी उनके मोड़ दिए थे।
ਬਿਲਕੁਲ ਜੀ।
ਟਿਕਟ ਦੀ ਕਹਿੰਦੇ ਸੀ, ਟਿਕਟ ਬਾਈ ਮੇਰੀ, ਮੈਂ ਮੰਨਦਾ ਹੈ ਮੇਰੀ ਬਿਜ਼ਨਸ ਕਲਾਸ ਕਰਾਈ ਉਹਨੇ, ਮੇਰੀ ਇਕੱਲੇ ਦੀ ਕਿਉਂ ਬਿਜ਼ਨਸ ਕਲਾਸ ਕਰਾਈ? ਔਰ ਹੋਰ ਵੀ ਪਲੇਅਰ ਹੈਗੇ, ਉਹਨਾਂ ਦੀ ਕਿਉਂ ਨਹੀਂ ਕਰਾਈ ਉਹਨਾਂ ਨੇ?
ਬਿਲਕੁਲ ਜੀ।
ਆਪਣਾ ਕੰਮ ਕਰਕੇ ਦਿਉ ਤਾਂ ਹੀ ਤਾਂ ਮੇਰੀ ਬਿਜ਼ਨਸ ਕਲਾਸ ਕਰਾਈ ਹੈਗੀ ਟਿਕਟ।
ਜੋ ਵਿਕਦਾ ਹੈ, ਉਹ ਦਿਸਦਾ ਹੈ।
ਚੜ੍ਹਦੇ ਸੂਰਜ ਨੂੰ ਸਲਾਮ ਹੈਗੇ ਸਾਰੇ, ਕੋਈ ਨਹੀਂ ਬਾਅਦ ਵਿੱਚ ਕੋਈ ਨਹੀਂ ਪੁੱਛਦਾ। ਇਹ ਬੇਰੀ ਵਾਲੇ ਇਦਾਂ ਪੁੱਛਣ ਵਾਲੇ ਸੀ, ਇਹਨੂੰ ਕਹਿੰਦੇ ਬਈ ਅਸੀਂ ਛੱਡਦੇ ਨਹੀਂ, ਪਾਲਾ, ਖੁਸ਼ੀ, ਪਾਲੀ ਫਤਿਹਗੜ੍ਹ, ਛੰਨਾ, ਕਿੰਨੇ ਪਲੇਅਰ ਦੱਸਾਂ ਜੋ ਛੱਡੇ ਹੋਏ ਦੂਜੀ ਫੈਡਰੇਸ਼ਨ में ਹੈਗੇ, ਵੇ ਕਿਉਂ ਛੱਡੇ? ਇਹ ਕਹਿੰਦੇ ਹੈਗੇ ਅਸੀਂ ਜੁੜਦੇ ਹੈਗੇ ਨਾਲ। ਇੱਕ ਪਲੇਅਰ ਹੈਗਾ ਸੁਲਤਾਨ, ਸੁਲਤਾਨ ਉਹ ਵੀ ਹੱਲੇ ਵਧੀਆ ਖੇਡਦਾ ਹੈ, ਵਧੀਆ ਪਰਫਾਰਮੈਂਸ ਦਿੰਦਾ ਹੈਗਾ।
ਟੌਪਰ।
ਟੌਪਰ ਹੈਗਾ ਹੱਲੇ।
ਬਿਲਕੁਲ ਜੀ।
ਉਹ ਹੈਗਾ, ਉਹਨਾਂ ਨਾਲ ਇੱਕ ਦੁੱਲਾ ਹੈਗਾ, ਦੋ ਪਲੇਅਰ। ਬਾਕੀ ਹੋਰ ਪਲੇਅਰ ਕਿੱਥੇ ਹੈਗੇ? ਕੌਣ ਹੈਗਾ ਹੋਰ ਪਲੇਅਰ ਉਹਨਾਂ ਕੋਲੇ ਜੋ ਪੁਰਾਣਾ ਖੇਡਿਆ ਹੈਗਾ ਉਹਨਾਂ ਨਾਲ? ਉਹ ਕਹਿੰਦੇ ਬਈ ਅਸੀਂ ਛੱਡਦੇ ਨਹੀਂ ਪੁਰਾਣੇ ਪਲੇਅਰ ਨੂੰ, ਅਸੀਂ ਪਲੇਅਰ ਦੇ ਨਾਲ ਖੜਦੇ ਹੈਗੇ। ਕੌਣ ਪਲੇਅਰ ਹੈਗਾ ਜੋ ਉਹਨਾਂ ਨਾਲ ਹੈਗਾ? ਪਾਲੀ ਦਾ, ਪਾਲੀ ਪੁਰਾਣਾ ਪਲੇਅਰ ਹੈਗਾ, ਕਾਫੀ ਟਾਈਮ ਹੋ ਗਿਆ, ਪੂਰਾ ਤਗੜਾ ਰਿਹਾ ਹੈ, ਅੱਜ ਦੂਜੀ ਫੈਡਰੇਸ਼ਨ में ਹੈਗਾ। ਖੁਸ਼ੀ ਦੂਜੀ ਫੈਡਰੇਸ਼ਨ में ਹੈਗਾ, ਪਾਲਾ ਦੂਜੀ ਫੈਡਰੇਸ਼ਨ में ਹੈਗਾ। ਹੋਰ ਕੌਣ ਖੇਡੇ? ਹੋਰ ਕਿੰਨੇ ਪਲੇਅਰ ਖੇਡੇ ਹੈਗੇ, ਸਾਰੇ ਦੂਜੀ ਫੈਡਰੇਸ਼ਨ में ਕਿਉਂ ਖੜੇ ਹੈ? ਕੁਛ ਨਾ ਕੁਛ ਤਾਂ ਪ੍ਰੋਬਲਮ ਪਾਵੇਗੀ ਉਸਤਾਦ।
ਬਿਲਕੁਲ ਜੀ। ਭਲਵਾਨ ਜੀ, ਤੁਸੀਂ ਫਿਰ ਇਸ ਗੱਲ ਨੂੰ ਸਮਝ ਗਏ ਹੋ ਵੀ ਜਿੰਨਾ ਚਿਰ ਬੰਦਾ ਤਕੜਾ ਹੈ ਓਨਾ ਚਿਰ ਹੀ ਉਹਦਾ ਮੁੱਲ ਹੈ। ਇਸ ਕਰਕੇ ਹੀ ਕਹਿੰਦੇ ਨੇ ਵੀ ਸ਼ੀਲੂ ਦਾ ਜਿਹੜਾ ਮੁੱਲ ਹੈ ਜਾਂ ਸ਼ੀਲੂ ਦੀ ਜਿਹੜੀ ਗੱਲਬਾਤ ਹੈ ਉਹ ਸਾਰਿਆਂ ਤੋਂ ਅਲੱਗ ਹੈ। ਇਹੀ ਚੱਕਰ ਹੈਗਾ ਤੁਹਾਡਾ?
ਬਸ ਬਈ ਆਪਣਾ ਉਸਤਾਦ, ਆਪਾਂ ਕਿਸੇ ਦੇ ਸਿਰ ਤੇ ਨਹੀਂ ਹੈਗੇ, ਆਪਾਂ ਹੈਗੇ ਆਪਣੇ ਮਾਂ ਪਿਓ ਦੇ ਸਿਰ ਦੇ, ਉੱਪਰ ਵਾਲੇ ਦੇ ਸਿਰ ਤੇ।
ਬਿਲਕੁਲ।
ਨਾ ਤਾਂ ਮੈਂ ਜਦੋਂ ਮਾੜਾ ਸੀ ਉਦੋਂ ਮੈਨੂੰ ਕੋਈ ਬੰਦਾ ਨਹੀਂ ਆਇਆ ਬਾਈ ਘੀ ਖਾ ਤੂੰ, ਦੁੱਧ ਪੀਓ ਬਾਈ, ਪ੍ਰੈਕਟਿਸ ਕਰੋ ਬਾਈ, ਤੈਨੂੰ ਤਗੜਾ ਕਰਾਂਗੇ। ਉਦੋਂ ਮੈਨੂੰ ਕੋਈ ਨਹੀਂ ਪੁੱਛਦਾ ਸੀ ਨਾ ਤਾਂ ਮੈਨੂੰ ਇਹ ਕਿਸੇ ਨੇ ਵੀ ਨਹੀਂ ਪੁੱਛਦਾ ਕੋਈ।
ਕਿਸੇ ਨੂੰ ਵੀ ਨਹੀਂ ਪੁੱਛਦਾ ਕੋਈ।
ਬੰਦਾ ਜਬ ਤਗੜਾ ਹੋਇਆ, ਜਬ ਨਾ ਦਿਖੇ ਬੰਦੇ ਦਾ ਕੋ ਆਪਣਾ ਕੰਮ ਕਰਕੇ ਦਿਖਾ, ਉਦੋਂ ਹੀ ਪੁੱਛੇ। ਫਿਰ ਉਦੋਂ ਬੰਦਾ ਆਪਣਾ ਮੁੱਲ ਨਹੀਂ ਮੰਗੇਗਾ ਤਾਂ ਹੋਰ ਕਦੋਂ ਮੰਗੇਗਾ ਫਿਰ?
ਬਿਲਕੁਲ ਮੰਗਣਾ ਚਾਹੀਦਾ।
ਚੋਟ ਲੱਗੇ ਬਾਅਦ ਫਿਰ ਕੋਈ ਪੁੱਛਦਾ ਨਹੀਂ ਭਾਈ, ਚੋਟ ਲੱਗੇ ਪਾਛੇ ਬੰਦੇ ਦਾ ਸਹਾਰਾ ਬਣੇ, ਕੋਈ ਕਿਸੇ ਨੇ ਨਹੀਂ ਪੁੱਛਦਾ ਭਾਈ ਸਾਹਿਬ। ਆਪਾਂ ਆਪਣੇ ਠੀਕ ਆਪਣੇ ਹੱਕੀ ਪੈਸੇ ਲੈਣੇ, ਆਪਣੇ ਹੱਕ ਕੀ ਬਾਤ ਕਰਨੀ, ਨਾ ਜ਼ਿਆਦਾ ਇੰਟਰਫੇਅਰ ਕਰਿਆ ਕਰ ਆਪਾਂ, ਨਾ ਕੁਛ ਹੋਰ। ਜਿਤਨੇ ਪੈਸੇ ਲਿਓ, ਹਾਂ ਪੈਸੇ ਲੇਵਾ ਉਸਕਾ ਭਾਈ ਮੁੱਲ ਮੋੜ ਕੇ ਦਿਆ ਰਹਾ ਆਪਾਂ ਭਾਈ, ਇਤਨਾ ਨਹੀਂ ਭਾਈ ਆਪਾਂ ਬੇਈਮਾਨੀ ਪੈਸੇ ਲੇਵਾ। ਜਿਤਨਾ ਪੈਸੇ ਲੇਵਾਂਗੇ ਅਗਲੇ ਨੇ ਭਾਈ ਮਨਾ ਕੇ, ਹਾਂ ਭਾਈ ਖੁਸ਼ ਕਰਕੇ ਲੇਵਾਂਗੇ ਭਾਈ, ਅਗਲਾ ਖੁਸ਼ ਹੋकर ਦੇਗਾ ਭਾਈ, ਭਾਈ ਬੰਦਾ ਨੇ ਹਾਂ ਜਿਤਨੇ ਪੈਸੇ लिए थे तो काम भी ਕਰਿਆ ਹੈ ਪੈਸੇ ਦਾ।
ਬਿਲਕੁਲ। ਅੱਛਾ, ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਖੇਡਦੇ ਹੋ ਜੀ, ਸਾਡੇ ਪੰਜਾਬ 'ਚ ਵੀ ਖੇਡਦੇ ਹੋ, ਉੱਥੇ ਵੀ ਫਿਰ ਇਹੀ ਕਾਰਨ ਰਹਿੰਦਾ ਹੈ ਵੀ ਸ਼ੀਲੂ ਜਿਹੜੀ ਟੀਮ ਦੇ ਵਿੱਚ ਖੇਡਦਾ, ਚਾਹੇ ਟੀਮ ਮਾੜੀ ਹੋਵੇ ਪਿੰਡ ਦੀ, ਤੁਸੀਂ ਆਪਣੇ ਨੰਬਰ ਲੈ ਕੇ ਦਿੰਦੇ ਹੋ?
ਆਪਾਂ ਭਾਈ ਸਾਹਿਬ ਆਪਾਂ ਹਾਂ ਮੈਨੂੰ ਕਹਿੰਦੇ ਹੈਗੇ ਕਈ ਵਾਰੀ ਜਿੱਦਾਂ ਮੇਰੇ ਚੋਟ ਫੇਟ ਲੱਗ ਰਹੀ ਹੋ ਬਈ ਪਿੰਡ ਵਾਲਾ ਉਦਾਂ ਬਹਿਸਬਾਜ਼ੀ ਹੋ ਜਾ ਬਈ ਸ਼ੀਲੂ ਖਿਡਾਣਾ ਹੀ ਖਿਡਾਣਾ ਹੈ। ਕੋਈ ਵੀ ਪਲੇਅਰ ਜਿੱਦਾਂ ਬਈ ਰਵੀ ਹੋ ਗਿਆ, ਅੱਜ ਕੇ ਟਾਈਮ ਪਰ ਰਵੀ ਤਗੜਾ ਹੈ, ਇਹ ਮੈਂ ਪਿੰਡ में ਮੈਚ ਕਰਾ ਰਹਾ, ਮੈਂ ਕਹ ਬਈ ਮੇਰੀ ਅੜੀ ਲੱਗੀ ਬਈ ਰਵੀ ਨੇ ਖਿਡਾਊਂਗਾ ਮੈਂ ਪਿੰਡ में।
ਹਾਂਜੀ, ਬਿਲਕੁਲ ਜੀ,
ਜੋ आज के टाइम पर तगड़ा प्लेयर है, कमेटी चाहो पब्लिक चाहो भाई ग्राउंड में आओ प्लेयर पब्लिक ਤਾਂ ਹੀ ਦੇਖਣ ਆਂਦੀ ਹੈਗੀ। ਤੇ ਉਹ ਕਹਿੰਦੇ ਕਿ ਬਈ ਮੈਨੂੰ ਬਈ ਤੂੰ ਆ ਜਾ ਉਦਾਂ ਗੇੜੀ ਮਾਰ ਜੀਏ, ਤੂੰ ਸੈੱਟ ਨਹੀਂ ਤਾਂ ਉਦਾਂ ਬਈ ਖੜਕੇ ਚੱਲ ਜਾਈਏ। अब ਮੈਂ ਆਪਣਾ ਖੜਕੇ ਮੁੜਨ ਵਾਲਾ ਕੰਮ ਨਹੀਂ ਹੈ।
ਬਿਲਕੁਲ ਜੀ,
ਆਪਾਂ ਗਰਾਊਂਡ में ਕੱਪੜੇ ਕੱਢ ਲਈਏ ਤਾਂ ਬਈ ਆਪਾਂ ਮਰਨ ਮਾਰਨ ਤੱਕ ਜਾਵਾਂਗੇ ਆਪਣਾ। ਚਾਹੇ ਜੱਫਾ ਲੱਗੇ ਨਾ, ਚਾਹੇ ਇੱਕ ਵੀ, ਮੈਂ ਅੰਦਰ ਨਹੀਂ ਕਹਿੰਦਾ ਸਾਰੇ ਜੱਫੇ ਲਾ ਦੂੰਗਾ, ਪਰ ਆਪਣਾ ਜ਼ੋਰ ਪੂਰਾ ਲਾਵਾਂਗੇ, ਜਿੱਥੇ ਤੱਕ ਮੇਰਾ ਜ਼ੋਰ ਚੱਲਦਾ ਹੈਗਾ ਸਾਰਾ ਹੀ ਜ਼ੋਰ ਲਾਵਾਂਗੇ, ਜ਼ੋਰ ਨਹੀਂ ਬਚਾਉਂਦਾ ਮੈਂ ਬਾਈ।
ਬਿਲਕੁਲ ਸਹੀ ਗੱਲ, ਕੋਸ਼ਿਸ਼। ਹਾਂਜੀ, ਬਿਲਕੁਲ। ਜਿੱਤ ਦਾ ਸਿੰਬਲ ਵੀ ਮੰਨੇ ਜਾਂਦੇ ਹੋ ਤੁਸੀਂ ਵੀ ਜਿੱਤ ਕੇ ਦਿੰਦਾ ਮੈਚ।
ਹਾਂ ਬਸ ਠੀਕ ਹੈ ਭਾਈ ਸਾਹਿਬ।
ਅੱਛਾ ਭਲਵਾਨ ਜੀ, ਬਿੱਟੂ ਦਗਾਲ ਤੋਂ ਤੁਸੀਂ ਬਹੁਤ ਪ੍ਰਭਾਵਿਤ ਹੋਏ ਹੋ, ਬਿੱਟੂ ਨਾਲ ਖੇਡੇ ਸੀ ਕਦੇ?
ਨਾ ਨਾ ਖੇਡੇ ਨਹੀਂ ਭਾਈ ਸਾਹਿਬ, ਮੈਂ ਦੇਖਿਆ ਸੀ ਮੈਚ ਇੱਕ ਬਲਬੇੜੇ ਮੈਚ ਸੀ ਹਰਿਆਣਾ में।
ਜਦੋਂ ਬਿਨੇ ਖੱਤਰੀ ਹੋਰੀ ਫੜੇ
हाँ विनय खत्री, सुधीर डालडा उस टाइम में पूरे तगड़े ਸੀ, एक नंबर के प्लेयर ਸੀ। ਬਿੱਟੂ ਕਹਿੰਦੇ ਉਸ ਟਾਈਮ ਪਰ ਡਾਊਨ ਥਾ।
ਬਿਲਕੁਲ ਡਾਊਨ ਸੀਗਾ, ਤਿਆਰੀ ਨਹੀਂ ਸੀਗੀ,
ਹਾਂ ਉਦੋਂ ਦੇਖਿਆ ਸੀ ਮੈਂ ਬਿੱਟੂ। ਹਾਂ ਹਾਂ ਮਤਲਬ ਢਲਾਈ में था ਬਿੱਟੂ उस टाइम पे, बहुत तगड़ा जफ्फी लग गया उन्हें, मैं उस दिन तो बाद उसका फैन हो गया।
ਜਾਦੂਗਰ ਦਾ ਬਹੁਤ ਸੀਗੇ।
हाँ मैं उस दिन तो बाद उसका फैन हो गया भाई, बंदा भाई कलाकार ही है हमारा।
ਬਿਲਕੁਲ ਜੀ, ਬਿਲਕੁਲ। ਅੱਛਾ, ਬਿੱਟੂ ਤੋਂ ਬਾਅਦ, ਚਲੋ ਬਿੱਟੂ ਨਾਲ ਤੁਸੀਂ ਨਹੀਂ ਖੇਡੇ, ਪਾਲੇ ਜਲਾਲਪੁਰ ਨਾਲ ਤੁਸੀਂ ਖੇਡੇ ਹੋ ਇਸ ਵਾਰ। ਪਾਲਾ ਵੀ ਇੱਕ ਯੁੱਗ ਹੈ ਕਬੱਡੀ ਦਾ, ਉਹਨਾਂ ਨਾਲ ਖੇਡ ਕੇ ਕੁਝ ਸਿੱਖਣ ਨੂੰ ਮਿਲਿਆ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਤਜਰਬਾ ਰਿਹਾ ਤੁਹਾਡਾ?
ਸਿੱਖਣ ਨੂੰ ਤਾਂ ਆਪੇ ਮਿਲ ਜਾਏ, ਜਿਨ ਬੰਦੇ ਪਹਿਲੇ ਨਾ ਸੁਣਦੇ ਸੀ ਉਨ ਬੰਦਿਆਂ ਨਾਲ ਅੱਜ ਆਪਾਂ ਖੇਡਦੇ ਵੀ ਉਹ ਸਾਨੂੰ ਦੱਸਦੇ, ਬਹੁਤ ਹੌਸਲਾ ਹੀ ਬਹੁਤ ਹੋ ਜਾ।
ਹਾਂਜੀ,
ਪਹਿਲੀ ਬਾਤ तो भाई ਪੱਲਾ ਨਾਲ ਖੜਾ ਹੈ, ਹੌਸਲਾ ਹੀ ਬਹੁਤ ਹੋ ਜਾ। ਜਿਤਨੇ ਪੁਰਾਣੇ ਪਲੇਅਰ ਹੈ, ਖੁਸ਼ੀ ਹੋ ਗਿਆ, ਪੱਲਾ ਹੋ ਗਿਆ, और भी बहुत हैं, सुल्तान हो गया, दुल्ला हो गया, इनकी गेले जिनके पहले ना सुना करते वो उनकी गेले आज आपा खेलने लग रहे, बंदे को ऑटोमेटिक दूना हौसला हो जाए भाई, हाँ करना है आज अपना भाई फेवरेट जाफी अपने नाल खड़ा है, फेवरेट रेडर अपनी गेले है, तो बंदा ऑटोमेटिक बहुत हौसला हुआ है।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਜਿਨ੍ਹਾਂ ਨਾਲ ਅੱਛਾ, ਸੰਦੀਪ ਨੰਗਲ ਅੰਬੀਆਂ ਨਾਲ ਕਦੇ ਖੇਡੇ?
ਨਾ ਖੇਡਿਆ ਨਹੀਂ, ਮੈਚ ਆਮਨੇ ਸਾਹਮਣੇ ਆਏ, ਉਹਦੇ ਨਾਲ ਖੇਡਣ ਦਾ ਮੌਕਾ ਨਹੀਂ ਮਿਲਿਆ।
ਜੰਡਿਆਲਾ ਮੰਜਕੀ ਹੋਇਆ ਸੀ ਇੱਕ ਮੈਚ 22 ਚ, ਜਿੱਥੇ i20 ਕਾਰਾਂ ਸੀਗੀਆਂ, ਸ਼ਾਇਦ ਤੁਸੀਂ ਤਾਂ ਲੂਜ਼, ਤੁਸੀਂ ਖੇਡੇ, ਤੁਸੀਂ ਜਿੱਤੇ ਸੀਗੇ।
ਹਾਂ। ਹਾਂ ਹਾਂ, ਨਹੀਂ ਨਹੀਂ ਨਹੀਂ, ਮੈਂ ਜਿੱਤਿਆ ਸੀ i20, ਮੈਂ ਤੇ ਮੰਨਾ ਬਾਲੋਂ ਜਿੱਤੀ ਸੀ।
ਹਾਂ, ਤੁਹਾਡਾ ਮੰਨਾ ਵੱਲ ਨਕੋਦਰ ਤੇ ਤੁਹਾਡਾ ਫਾਈਨਲ ਸੀਗਾ।
ਹਾਂ, ਬੇਓ ਪਲੈਂਟੀ ਦੇ ਨਕੋਦਰ ਦਾ ਫਾਈਨਲ ਸੀ।
ਹਾਂ, ਉਸ ਤਰ੍ਹਾਂ ਬਿਲਕੁਲ ਬਿਲਕੁਲ। ਉਦੋਂ ਸੰਦੀਪ ਖੇਡਦਾ ਸੀ ਤੁਹਾਡੀ ਫੈਡਰੇਸ਼ਨ 'ਚ? ਤੁਸੀਂ ਵੀ ਖੇਡਦੇ ਉਦੋਂ, ਕੋਈ ਮੈਚ ਲੱਗਿਆ?
ਹਾਂ ਹਾਂ ਹਾਂ, ਖੇਡ ਮੈਂ ਹਾਂ ਬਹੁਤ ਮੈਚ ਲੱਗੇ ਆਪਸ ਵਿੱਚ, ਪਿੰਡਵਾਰ ਦੇ ਵੀ ਮੈਚ ਆਏ।
ਅੱਛਾ ਜੀ,
ਹਾਂਜੀ ਹਾਂਜੀ, ਪਰ ਇਕੱਠੇ ਨਹੀਂ ਖੇਡੇ, ਇੱਕ ਟੀਮ में ਨਹੀਂ ਖੇਡੇ, ਆਪੋਜ਼ਿਟ ਬਹੁਤ ਮੈਚ ਖੇਡੇ।
ਆਪੋਜ਼ਿਟ ਬਹੁਤ ਮੈਚ।
ਹਾਂ, ਉਹ
ਅੱਛਾ ਭਲਵਾਨ ਜੀ, ਸਮਾਂ ਤੁਹਾਡਾ ਵੀ ਬਹੁਤ ਕੀਮਤੀ ਹੈ ਤੇ ਪ੍ਰੈਕਟਿਸ ਹੈ ਜਿਹੜੀ ਤੁਹਾਡੀ ਗਰਾਊਂਡ ਦੀ, ਉਹ ਕਬੱਡੀ ਦੀ ਕਰਦੇ ਹੋ ਕਿ ਪਹਿਲਵਾਨੀ ਦੀ, ਮਤਲਬ ਜ਼ੋਰ ਅਖਾੜੇ ਦੇ ਵਿੱਚ ਕਰਦੇ ਹੋ ਜਾਂ?
ਹੀ ਪ੍ਰੈਕਟਿਸ तो असल में ਹੋਣੇ ਨਹੀਂ ਪਾਉਂਦੀ ਜਿੱਦਾਂ ਮੈਚ ਚੱਲਦਾ, ਜਿੱਦਾਂ ਰੂਟੀਨ ਸਿਸਟਮ ਹੈ। ਆਪਣਾ ਨੂੰ ਮੰਨ ਲਿਓ ਮਾਰਚ ਤੋਂ ਬਾਅਦ ਸਟਾਰਟ ਹੋ ਜਾ, ਮਾਰਚ ਅਪ੍ਰੈਲ, ਆਪਾਂ ਆਵਾਂ ਦਸੰਬਰ ਮਾ ਬੰਦ ਹੋਣਗੇ ਬਾਹਰ ਦੇ ਟੂਰਨਾਮੈਂਟ।
ਬਿਲਕੁਲ। ਐਸੇ ਭਲਵਾਨ ਜੀ, ਕੈਨੇਡਾ ਖੇਡਦੇ ਹੋ, ਅਮਰੀਕਾ ਖੇਡਦੇ ਹੋ, ਨਿਊਜ਼ੀਲੈਂਡ ਵੀ ਖੇਡਦੇ ਹੋ, ਆਸਟ੍ਰੇਲੀਆ ਵੀ, ਇੰਗਲੈਂਡ ਬਾਰੇ ਕੋਈ ਵਿਚਾਰ ਹੋਇਆ?
ਇੰਗਲੈਂਡ, ਕੈਨੇਡਾ ਤੇ ਇੰਗਲੈਂਡ ਦਾ ਇਕੱਠੇ ਮੈਚ ਹੋਏ ਹੈ, ਤੇ ਫਿਰ ਉਹ ਕੈਨੇਡਾ ਹੀ ਮਜ਼ਾ ਵੱਖਰਾ।
ਠੀਕ ਹੈ ਜੀ।
ਕੈਨੇਡਾ ਦੀ ਕਬੱਡੀ ਬਹੁਤ ਹਾਈ ਲੈਵਲ ਦੀ ਕਬੱਡੀ ਹੈ। ਇੱਕ ਬੰਦਾ ਨੇ ਜੋ ਤਗੜਾ ਹੋਣਾ ਉਸ ਟੀਮ ਪੇ, ਬੰਦਾ ਨੇ ਤਗੜੀ ਕਬੱਡੀ ਖੇਲ ਕੇ ਮਜ਼ਾ ਆਓ, ਜਿਤਨਾ ਇਤਨਾ ਤਗੜਾ ਮੈਚ ਫਸਦਾ ਨਹੀਂ, ਇਤਨਾ ਫਿਰ ਮਜ਼ਾ ਨਹੀਂ ਆਉਂਦਾ ਉਹ ਖੇਡਣ ਦਾ। ਇਹ ਕੋਲੇ ਮੈਚ में ਖੇਡਿਆ ਨਹੀਂ ਜਾਂਦਾ, ਤਗੜੇ ਮੈਚ में ਜ਼ਿਆਦਾ।
ਅਪਰੋਚ ਕੀਤੀ ਕਿਸੇ ਨੇ ਇੰਗਲੈਂਡ ਤੋਂ?
ਹਾਂ ਹਾਂ, ਕਾਫੀ ਫੋਨ ਆਏ।
ਅੱਛਾ ਭਲਵਾਨ ਜੀ, ਬਹੁਤ ਸਾਰੀਆਂ ਜਿੱਤਾਂ ਤੁਹਾਡੇ ਨਾਂ ਨੇ, ਕੰਬਾਈਨਾਂ, ਕਾਰਾਂ, ਟਰੈਕਟਰ ਤੁਸੀਂ ਜਿੱਤੇ ਨੇ। ਕਿਹੜੀ ਜਿੱਤ ਹੈ ਜਿਹੜੀ ਹਮੇਸ਼ਾ ਮਨ ਦੇ ਵਿੱਚ ਚੱਲਦੀ ਹੈ ਵੀ ਹਾਂ ਇਹ ਹੋਣਾ ਚਾਹੀਦਾ ਸੀਗਾ ਸ਼ੀਲੂ ਦੀ ਜ਼ਿੰਦਗੀ 'ਚ? ਨਹੀਂ ਨਹੀਂ, ਮੈਂ ਮਤਲਬ ਇੰਪੋਰਟੈਂਟ ਟਰੈਕਟਰ ਚੀਜ਼ਾਂ ਨਹੀਂ, ਕੋਈ ਮੈਚ, ਜਿਵੇਂ ਹੁਣ ਤੁਸੀਂ ਟੋਰਾਂਟੋ ਕੱਪ ਜਿੱਤੇ ਹੋਗੇ, ਤੁਸੀਂ ਦੱਸਿਆ ਵੀ ਇਹ ਇੱਕ ਬਹੁਤ ਮਹੱਤਵਪੂਰਨ ਸੀਗਾ।
ਸਾਰੀ ਜੀਤ ਇੰਪੋਰਟੈਂਟ ਹੈ ਬਾਕੀ।
ਇਸ ਤਰ੍ਹਾਂ ਦੀ ਕੋਈ ਜਿੱਤ ਮਨ ਦੇ ਵਿੱਚ ਜਿਹੜੀ ਚੱਲਦੀ ਹੋਵੇ, ਜਾਂ ਕੋਈ ਪਹਿਲੀ ਜਿੱਤ ਜਿਹਤੋਂ ਤੁਸੀਂ ਉੱਠੇ ਹੋਵੋ ਵੀ?
ਹਾਂ ਹਾਂ, ਮੈਂ ਹਰਿਆਣਾ में ਖੇਡਿਆ ਸੀ ਡਾਟਾ ਹਿਸਾਰ। ਹਰਿਆਣਾ में ਹੁੰਦੀ ਜਿੱਦਾਂ ਮਿੰਨੀ ਓਪਨ, ਮੈਂ ਵੇਟ ਨਹੀਂ ਖੇਡਿਆ ਹੈਗਾ, ਮੈਂ ਮਿੰਨੀ ਓਪਨ ਖੇਡਿਆ ਹੈਗਾ।
ਬਿਲਕੁਲ ਬਿਲਕੁਲ, ਹਾਂ ਬਿਲਕੁਲ ਜੀ,
ਜੋ ਓਪਨ में ਬੈਸਟ ਨਹੀਂ ਆਏ ਹੁੰਦੇ ਉਹ ਮਿੰਨੀ ਓਪਨ ਖੇਡ ਸਕਦੇ ਹਰਿਆਣਾ में। ਇੱਦਾਂ ਸੀ ਪਹਿਲੇ, ਹੁਣ ਵੀ ਹੁੰਦਾ, ਥੋੜੇ ਮੈਚ ਹੋ ਗਏ ਤੋਂ ਪਹਿਲੇ ਬਹੁਤ ਹੋਇਆ ਕਰਦੇ, 18 19 में, 17 18 में ਹੋਇਆ ਕਰਦੇ ਮੈਚ। तो ਮੈਂ ਮਿੰਨੀ ਓਪਨ ਖੇਡਦਾ ਸੀ। ਮੈਂ ਓਪਨ में पहली बार टीम भरी थी, उस टाइम 76 की पूरी तगड़ी टीम ਸੀ ਹਰਿਆਣਾ में।
ਬਿਲਕੁਲ ਜੀ,
ਮੈਚ ਹਰਦੇ ਨਹੀਂ ਸੀ 76 ਵਾਲੇ, 2 ਸਾਲ ਹੋ ਗਏ ਸੀ। ਤੋ ਸਾਡਾ ਸੈਮੀਫਾਈਨਲ ਆਇਆ ਸੀ, ਉੱਦਾਂ ਹੀ ਐਂਟਰ ਕਰੀ ਸੀ ਓਪਨ ਕੀ ਟੀਮ में ਬਈ ਅੱਜ ਚਲੋ ਓਪਨ ਖੇਡ ਲੈਂਦੇ, ਮਿੰਨੀ ਓਪਨ ਦੇ ਮੈਚ ਨਹੀਂ ਹੈਗੇ।
ਉੱਥੇ ਮੈਂ ਜੱਫੇ ਲਾਏ ਸੀ, ਤਿੰਨ ਚਾਰ ਜੱਫੇ ਲਾਏ ਸੀ ਛਾਤਰੀ ਜਾ ਕੇ। ਪਬਲਿਕ ਨੇ ਮੇਰੇ ਤੇ 11,000 ਰੁਪਏ ਦਿਏ ਸੀ, ਮਤਲਬ ਉੱਤੋਂ ਕੋ ਭਾਈ 10, ਕਿਸੇ ਨੇ 10 ਦਿਏ ਸੀ ਕਿ ਝੋਲੀ ਕਰਾਈ ਥੀ ਮੇਰੀ ਪਹਿਲਵਾਨਾਂ ਕੀ ਢਾਲ। ਮन्ने उड़े बहुत खुशी हुई थी भाई, 11,000 रुपये मिले उड़े, बहुत हौसला होया था भाई, आगे और कुछ करना भाई, और प्रैक्टिस करांगे और तगड़ा होना है। वो मैं मानूं वो मेरी जिंदगी का अहम मैच थी भाई, जिसने मेरे थी ऊपर उठण खातर बहुत हौसला दिया।
ਹੌਸਲਾ ਮਿਲਿਆ।
हाँ, बहुत ज्यादा।
ਅੱਛਾ ਭਲਵਾਨ ਜੀ, ਆਸਟ੍ਰੇਲੀਆ ਦੇ ਵਿੱਚ ਖੇਡਦੇ ਹੋ, ਨਿਊਜ਼ੀਲੈਂਡ ਤੇ ਕੈਨੇਡਾ, ਅਮਰੀਕਾ ਦੀ ਚਲੋ ਅਲੱਗ ਗੱਲ ਹੈ, ਸਾਰੇ ਜਗ੍ਹਾ ਤੇ ਤੁਹਾਡਾ ਰੇਟ ਇੱਕੋ ਹੀ ਹੁੰਦਾ ਕਿ ਮਤਲਬ ਅਲੱਗ-ਅਲੱਗ ਰੇਟ ਨੇਗੇ? ਵੀ ਪੈਸੇ ਮਤਲਬ ਪ੍ਰਮੋਟਰ ਸਾਰੇ ਕਿਤੇ ਇੱਕੋ ਜਿਹੇ ਨਹੀਂ ਦਿੰਦੇ ਨੇ ਸ਼ੀਲੂ ਨੂੰ ਕਿ?
ना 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 ना, अलग अलग है भाई साहब, ये कबड्डी में फर्क नहीं है, अलग अलग कबड्डी अलग, ਜਿੱਦਾਂ ਆਸਟ੍ਰੇਲੀਆ की अलग कबड्डी है, कनाडा ਦੀ अलग कबड्डी है, इदां ही है बस।
ਨਿਊਜ਼ੀਲੈਂਡ ਦੇ ਵਿੱਚ ਤੇ ਤੁਸੀਂ ਮਤਲਬ ਤਾਰੀ ਹੋਰਾਂ ਦੇ ਨਾਲ ਹੀ ਖੇਡਦੇ ਹੋ ਜ਼ਿਆਦਾ।
हाँ।
ਪਰ ਇਸ ਵਾਰ ਕਹਿੰਦੇ ਨੇ ਵੀ ਸ਼ੀਲੂ ਗੋਪਾ ਬੈਂਸ ਭਾਜੀ ਉਹਨਾਂ ਨਾਲ ਖੇਡ ਰਹੇ ਨੇ, ਹਨਾ?
ਗੋਪੇ ਬੈਂਸ ਵੱਲੋਂ ਖੇਡ। ਗੋਪੇ ਬੈਂਸ ਭਾਜੀ ਉਹਨਾਂ ਨਾਲ ਖੇਡਣਾ ਹੈ।
ਤੇ ਵਰਲਡ ਕੱਪ ਵੀ ਉਹਨਾਂ ਨੇ ਕਰਵਾਉਣਾ ਹੈਗਾ। ਪਿਛਲੇ ਦੋ ਵਰਲਡ ਕੱਪਾਂ ਦੇ ਤੁਸੀਂ ਨਹੀਂ ਖੇਡੇ।
ਹਾਂ, ਪਿਛਲੇ ਮੈਂ ਖੇਡਣਾ ਸੀ, ਪਿਛਲਾ ਵਰਲਡ ਕੱਪ ਮੈਂ ਗਿਆ ਸੀ, ਮੈਂ ਸਿੱਖ ਗੇਮ ਖੇਡ ਕੇ ਮੈਂ ਤਾਰੀ ਹੋਣਾਂ ਨੇ ਸੱਦਿਆ ਸੀ।
ਬਿਲਕੁਲ।
ਤੇ ਤਾਰੀ ਆਪਣੇ ਬਾਈ ਹੁਣ ਇੱਥੇ ਹੀ ਆਪਾਂ ਉਹਨੇ ਵੱਲੋਂ ਖੇਡਦੇ ਹੈਗੇ, ਨਿਊਜ਼ੀਲੈਂਡ ਵੱਲੋਂ। ਤੇ ਉੱਥੇ ਬਾਈ ਮੈਂ ਖੇਡਣਾ ਸੀ, ਘਰੇ ਥੋੜੀ ਪ੍ਰੋਬਲਮ ਹੋ ਗਈ ਸੀ, ਮੈਂ ਵੀ ਇੱਕ ਥੋੜਾ ਸੈੱਟ ਨਹੀਂ ਸੀ ਮੈਂ।
ਤੁਸੀਂ ਬੋਲ ਕੇ ਵੀ ਪਾਇਆ ਸੀਗਾ।
ਹਾਂ ਹਾਂ, ਮੈਂ ਖੇਡਣਾ ਸੀ, ਮੇਰੀ ਹੋਈ ਸੀ ਆਸਟ੍ਰੇਲੀਆ ਦੀ ਟੀਮ ਵੱਲੋਂ ਖੇਡਣਾ ਸੀ ਮੈਂ, ਤੇ ਮੇਰੀ ਗੱਲਬਾਤ ਹੋ ਰਹੀ ਸੀ ਸਾਰੀ, ਫਿਰ ਮੇਰੀ ਬੁੱਢੀ ਸੈੱਟ ਨਹੀਂ ਥੀ ਇੱਕ ਤੋਂ, ਫਿਰ ਇੱਕ ਘਰੇ ਪ੍ਰੋਬਲਮ ਹੋਈ ਸੀ, ਫਿਰ ਮੈਂ ਛੱਡ ਆਇਆ ਸੀ, ਖੇਡਿਆ ਨਹੀਂ ਮੈਂ। ਐਤਕੀ ਦੇਖਾਂਗੇ, ਐਤਕੀ ਖੇਡ ਦੇਂਗੇ।
ਅੱਛਾ, ਤੁਹਾਡੇ ਚਾਹਣ ਵਾਲੇ ਬਹੁਤ ਸਾਰੇ ਲੋਕ ਜਾਣਨਾ ਚਾਹੁੰਦੇ ਨੇ, ਸ਼ੀਲੂ ਦੀ ਖੁਰਾਕ ਕੀ ਹੈ?
ਖੁਰਾਕ ਬਸ ਆਹੀ ਹੈ, ਦੇਸੀ ਰੋਟੀ ਪਾਣੀ ਖਾਣਾ ਬਸ, ਹੋਰ तो कुछ खुराक नहीं है स्पेशल भाई, खुराक के भाई कुछ नॉर्मल है ये।
ਸ਼ੀਲੂ, ਮੈਂ ਇੱਕ ਜਾਫੀ ਦੇਖਿਆ ਆਪਣੇ ਦੌਰ ਦੇ ਵਿੱਚ, ਫੌਜੀ ਕੁਰੜ, ਤੁਸੀਂ ਵੀ ਸੁਣਿਆ ਹੋਊਗਾ।
ਹਾਂ, ਮੈਂ ਸੁਣਿਆ, ਇੰਟਰਵਿਊ ਸੁਣਿਆ ਹੈਗਾ।
ਹਾਂ, ਤੁਹਾਡੇ ਵਾਂਗੂ ਖੇਡਦਾ ਸੀ। ਅਸੀਂ ਤਾਂ ਉਹਦੇ ਮੈਚ ਵੀ ਬੋਲੇ ਨੇ ਨਾ, ਉਹ ਤੁਹਾਡੇ ਵਾਂਗੂ ਤਿੰਨ ਦੀ ਕੰਨੀ ਲਾ ਕੇ ਵੀ ਖੇਡ ਲੈਂਦਾ ਸੀ। ਚਲੋ ਉਸ ਦੌਰ ਦੇ ਵਿੱਚ ਇੰਨਾ ਪੈਸਾ ਤਾਂ ਨਹੀਂ ਸੀ, ਪਰ ਨਾਮ ਉਸ ਬੰਦੇ ਦਾ ਅੱਜ ਵੀ ਤੁਸੀਂ ਵੀ ਸੁਣਿਆ ਬਹੁਤ ਵੱਡਾ ਸੀਗਾ। ਤੇ ਅੱਜ ਤੁਸੀਂ ਖੇਡ ਰਹੇ ਹੋ, ਉਸ ਲੈਵਲ ਤੇ ਖੇਡ ਰਹੇ ਹੋ। ਮੈਂ ਪਿਛਲੇ 25 ਸਾਲਾਂ ਤੇ ਇਸ ਲੈਵਲ ਦਾ ਫੌਜੀ ਤੋਂ ਬਾਅਦ ਕੋਈ ਜਾਫੀ ਨਹੀਂ ਦੇਖਿਆ ਜਿਹੜਾ ਹਰ ਇੱਕ ਰੇਡਰ ਨੂੰ ਫੜਨ ਦੀ ਮਤਲਬ ਜੁਰਤ ਰੱਖਦਾ ਹੈ, ਉਹ ਤੁਸੀਂ ਰੱਖਦੇ ਹੋਗੇ। ਤੇ ਜਿਹੜੇ ਤੁਹਾਡੇ ਚਾਹਣ ਵਾਲੇ ਨੇ, ਬੱਚੇ ਨੇ ਤੁਹਾਡੇ, ਜਿਹੜੇ ਤੁਹਾਨੂੰ ਆਪਣਾ ਆਈਡਲ ਮੰਨਦੇ ਨੇ, ਉਹਨਾਂ ਨੂੰ ਲਾਸਟ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਆਹੀ ਕਹਿਣਾ ਚਾਹੁੰਦਾ ਹੈ ਕਿ ਬਾਈ ਮਾਂ ਪਿਓ ਦੀ ਸੇਵਾ ਕਰੋ, ਕੋਈ ਕਿਸੇ ਦਾ ਨਹੀਂ ਹੈਗਾ, ਮਾਂ ਹੀ ਪਿਓ ਹੈਗੇ ਲਾਸਟ ਵਿੱਚ ਜੋ ਕੁਛ ਹੈਗੇ। ਇੱਕ ਮਾਂ ਪਿਓ ਦੀ ਸੇਵਾ ਕਰੋ, ਇੱਕ ਆਪਣਾ ਜੋ ਗੁਰੂ ਹੈਗਾ ਉਹਨੂੰ ਪੂਜੋ ਭਾਈ ਸਾਹਿਬ, उसकी सेवा करो। और कोई किसी का नहीं, ना कोई प्रमोटर किसी का, ना कोई यार दोस्त किसी का, कोई किसी का नहीं। ਮਾਂ ਪਿਓ ਤੇ ਗੁਰੂ ਆਹੀ ਹੈਗੇ ਲਾਸਟ में। वैसा ही है भाई साहब, ये जो बताऊंगे उनने तजर्बा बहुत है कि अपना। और दुनिया ਮੇਰਾ ਬਾਪੂ ਇੱਕ ਗੱਲ ਦੱਸਦਾ ਹੈਗਾ, ਕਹਿੰਦਾ ਨੂੰ ਕਿ ਅਸੀਂ ਵੀ ਤਾਂ ਕਰਕੇ ਪਾਲਿਆ ਹੈਗਾ, ਤੁਸੀਂ ਤੁਹਾਨੂੰ ਬਈ ਇੱਕ ਬੁਢਾਪਾ ਵਿੱਚ ਸਾਡਾ ਸਾਥ ਦਿਓ ਬਈ, ਜਦੋਂ ਕੰਮ ਕਰਨੇ ਬੰਦ ਹੋ ਜਾਵੇ ਤਾਂ ਥਮ ਹਮਨੇ ਬਈ ਖਵਾਓ ਪਿਆਓ, ਤਾਂ ਇਤਨੇ ਸਾਲ ਬਈ ਥਮਨੇ ਪਾਲਾ। तो इन्हों का ਹਮੇ ਫਾਇਦਾ ਲੈਣੇ ਕੀ ਸੋਚਾਂ ਤੁਹਾਡੀ, तो फिर तो और तो दुनिया ने फायदा लेना ही लेना है।
ਉਹ ਗੱਲ ਸਹੀ ਹੈ, ਗੱਲ ਹੈ ਬਾਈ, ਉਹ ਮਾਂ ਪਿਓ ਦੀ ਸੇਵਾ ਕਰੋ।
ਵੀ ਬੱਚੇ ਮਾਂ-ਬਾਪ ਨੂੰ ਅੱਗੇ ਜਾ ਕੇ ਸੁੱਖ ਦੇਣ।
ਹਾਂ, ਉਹ ਮੈਂ ਆਪੂ ਕਹਿੰਦਾ ਸੀ ਨੂੰ ਕਿ ਮੈਂ ਤੁਹਾਨੂੰ ਤਾਂ ਵੱਡਾ ਕਰ ਰਿਹਾ ਬਾਈ, ਅਸੀਂ ਨਿੱਕੇ ਜਿਹੇ ਹੁੰਦੇ ਸੀ, ਮੇਰੇ ਹੁਣ ਵੀ ਚੇਤੇ ਹੈਗੀ ਉਹ ਗੱਲ ਉਦੋਂ ਕਹੀ ਨੂੰ ਕਿ ਅਸੀਂ ਤਾਂ ਬਾਈ ਤੁਹਾਨੂੰ ਬਾਈ ਵੱਡੇ ਕਰ ਰਹੇ ਹਾਂ, ਖਵਾਉਂਦੇ ਪਿਆਉਂਦੇ, ਤੁਹਾਡੀ ਹਰੇਕ ਇੱਛਾ ਹੁਣ ਤਾਂ ਕਰਕੇ ਪੂਰੀ ਕਰਦੇ ਕਿ ਬਾਈ ਕੱਲ ਨਾ ਅਸੀਂ ਬਾਈ ਬੁੱਢੇ ਹੋ ਜਾਵਾਂ, ਬਾਈ ਸਾਡੇ ਹੱਥ ਪੈਰ ਕੰਮ ਕਰਨਾ ਬੰਦ ਕਰ ਦੇ, ਤੁਸੀਂ ਸਾਡੀ ਸੇਵਾ ਕਰੋ। ਨੂੰ ਕਿ ਅਸੀਂ ਇਹ ਫਾਇਦੇ ਖਾਤਰ ਪਾਲ ਰਹੇ ਤੁਹਾਨੂੰ, ਸਾਨੂੰ ਮਾਮੇ ਨੇ ਫਾਇਦਾ ਦਿਖੇ तो और तो फायदा नहीं लेना ही लेना, चाहे कोई भी होया कल ना बंदा, चाहे तेरा यार होया चाहे तेरा दोस्त है, उन्हें तो आपे फायदा चकना है।
ਸਾਰੀ ਦੁਨੀਆ 'ਚ ਸ਼ੀਲੂ ਦਾ ਸਿੱਕਾ ਚੱਲਦਾ ਹੈ, ਫਿਰ ਮਾਂ-ਬਾਪ ਦਾ ਲਵਾ ਦਿਓ ਗੇੜਾ ਕਿਤੇ, ਦਿਖਾ ਦਿਓ ਦੁਨੀਆ, ਚੜਾ ਦਿਓ ਜਹਾਜ਼।
ਜ਼ਰੂਰ ਲਵਾਵਾਂਗੇ ਜੀ, ਜ਼ਰੂਰ ਜ਼ਰੂਰ, ਬਹੁਤ ਇੱਛਾ ਹੈ ਬਦੋ ਕਰਾਂ ਇਸੇ ਹੌਲੀ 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 ਪੂਰੀ।
ਬਿਲਕੁਲ ਜੀ। ਅੱਛਾ ਸ਼ੀਲੂ, ਤੁਸੀਂ ਪਾਕਿਸਤਾਨ ਦੇ ਪਲੇਅਰਾਂ ਨਾਲ ਰਹੇ ਹੋ ਕੈਨੇਡਾ ਦੇ ਵਿੱਚ, ਉਹ ਜਦੋਂ ਖੇਡਦੇ ਆ ਨਾ, ਮੈਂ ਪਾਕਿਸਤਾਨ ਵੀ ਗਿਆ ਵਰਲਡ ਕੱਪ ਤੇ, ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ, ਉਹ ਆਪਣੇ ਉਸਤਾਦ ਦਾ ਨਾਂ ਲੈਂਦੇ ਨੇ, ਬਹੁਤ ਜ਼ਿਕਰ ਕਰ, ਸਾਡੇ ਪਲੇਅਰ ਬਹੁਤ ਘੱਟ ਆਪਣੇ ਉਸਤਾਦ ਦਾ ਜ਼ਿਕਰ ਕਰਦੇ ਨੇ। ਤੁਹਾਡਾ ਉਸਤਾਦ ਕੌਣ ਹੈ?
ਮੇਰਾ ਉਸਤਾਦ ਹੈਗਾ ਮਾਸਟਰ ਰਵਿੰਦਰ ਪਹਿਲਵਾਨ।
ਅੱਛਾ ਜੀ।
ਆਪਣੇ ਟੀਮ ਦਾ ਪੂਰਾ ਤਕੜਾ ਰੇਡਰ ਹੈ ਤੇ ਹੁਣ ਪ੍ਰੈਕਟਿਸ ਕਰਦਾ ਹੈਗਾ। ਉਹਨੇ ਅਕੈਡਮੀ ਕਰ ਲਈ ਦੂਰ ਖੇੜੀ ਸ਼ੇਰ ਖਾਂ, ਤੇ ਹੁਣ ਆਪਣੇ ਪਿੰਡ में ਹੈਗਾ ਇੱਕ ਵਿਕਰਮ ਪਹਿਲਵਾਨ, ਉਹ ਵੀ ਆਪਣੇ ਟੀਮ 'ਤੇ ਪੂਰਾ ਤਗੜਾ ਜਾਫੀ ਰਿਹਾ ਹੈਗਾ, ਕੈਨੇਡਾ ਵੀ ਟੂਰ ਹੈਗੀ ਉਹਦੇ, ਤੇ ਉਹ ਹੀ ਪਿੰਡ में ਹੀ ਪ੍ਰੈਕਟਿਸ ਕਰਾਉਂਦਾ ਹੈਗਾ। ਇਕੱਠੇ ਹੀ ਖੇਡਦੇ ਸੀ ਮਾਸਟਰ ਤੇ ਵਿਕਰਮ ਇਕੱਠੇ ਹੀ, ਇੱਕ ਜਾਫੀ ਸੀ ਇੱਕ ਰੇਡਰ ਸੀ, ਤੇ ਹੁਣ ਇੱਥੇ ਪ੍ਰੈਕਟਿਸ ਕਰਦੇ ਹੈਗੇ। ਬਾਕੀ ਜੋ ਪੰਜਾਬ ਮਾ ਆਪਾਂ ਨੇ ਖਿਡਾਣ ਲੈ ਕੇ ਗਿਆ ਸੀ ਉਹ ਹੈਗਾ ਬਿੱਟੂ ਭੋਲੇ ਵਾਲੀ ਦਾ।
ਬਿੱਟੂ ਭੋਲੇ ਵਾਲੀ ਹੈ।
ਹਾਂਜੀ।
ਬਿਲਕੁਲ ਬਿਲਕੁਲ ਜੀ। ਕਾਫੀ ਵੱਡਾ ਪਿੰਡ ਹੈ ਤੁਹਾਡਾ ਕਹਿੰਦੇ,
ਹਾਂ ਹਾਂ, ਮੇਰੇ ਪਿੰਡ में 10,000 ਵੋਟ ਹੈਗੀ।
ਮਤਲਬ 25-30 ਹਜ਼ਾਰ ਆਬਾਦੀ।
ਹਾਂ ਹਾਂ ਹਾਂ।
ਕਾਫੀ ਟੀਮਾਂ ਬਣਦੀਆਂ ਨੇ ਫਿਰ ਕਬੱਡੀ ਦੀਆਂ।
ਮੇਰੇ ਪਿੰਡ में ਦੋ ਟੀਮ ਬਣਦੀ ਸੀ, ਹੁਣ ਵੀ ਬਣਦੀ ਹੈਗੀ। ਪਹਿਲੇ 2021 में, 20 में, 22 में ਘੱਟੋ ਘੱਟ ਜ਼ਿਆਦਾ ਨਹੀਂ 30 ਵਾਰ ਫਾਈਨਲ ਖੇਡੀ ਸਾਡੀ ਆਪਸ ਵਿੱਚ ਪਿੰਡ ਕੀ ਟੀਮ।
ਪਿੰਡ ਪਿੰਡ ਦੇ।
ਪਿੰਡ ਪਿੰਡ ਦੀ ਹਰਿਆਣੇ में ਘੱਟੋ ਘੱਟ 30 ਵਾਰੀ, 30-35 ਵਾਰੀ।
ਬਿਲਕੁਲ, ਜਿੱਥੇ ਵੀ ਮਤਲਬ ਟੂਰਨਾਮੈਂਟ ਹੁੰਦਾ ਤੁਸੀਂ ਆਪ 'ਚ ਭਿੜ ਜਾ।
ਹਾਂ, ਮਤਲਬ ਆਪਸ ਵਿੱਚ ਪਹਿਲਾ ਮੈਚ ਨਹੀਂ ਆਉਂਦਾ, ਫਾਈਨਲ ਮੈਚ ਆਇਆ ਸਾਡਾ।
ਬਿਲਕੁਲ ਜੀ।
ਹਾਂ।
ਫਿਰ ਮਤਲਬ ਘਰ ਦੇ ਭੇਤੀ ਢਾਉਂਦੇ ਸੀ ਲੰਕਾ।
<laughs> तो ठीक है, प्यार प्रेम है ਉਦਾਂ ਬਈ।
ਨਹੀਂ ਚਲੋ ਗਰਾਊਂਡ ਦੀ ਤਾਂ ਟੱਕਰ ਹੈ ਜਿਹੜੀ, ਉਹ ਤਾਂ ਦਿਖਾਉਣੀ ਪੈਂਦੀ ਹੈ ਨਾ।
ਗਰਾਊਂਡ ਕੀ ਟੱਕਰ, ਹਾਂ ਸਹੀ ਬਾਤ ਹੈ।
ਗਰਾਊਂਡ 'ਚ ਤਾਂ ਕੋਈ ਕਿਸੇ ਦਾ ਸਕਾ ਨਹੀਂ। ਜੇ ਤੁਹਾਡਾ ਭਰਾ ਹੈ ਮਨੀਸ਼, ਉਹ ਵੀ ਤੁਹਾਡੇ ਆਪੋਜ਼ਿਟ ਖੇਡਦਾ ਹੁੰਦਾ ਕਈ ਵਾਰੀ, ਮੈਂ ਦੇਖਦਾ ਹੁੰਦਾ।
ਕੋਈ ਕਿਸੇ ਦਾ ਸਹੀ, ਹਾਂ ਹਾਂ, ਇੱਥੇ ਵੀ ਖੇਡਿਆ ਸੀ ਹੁਣ ਥੋੜੇ ਦਿਨ ਪਹਿਲੇ ਵੀ ਵਾਲੀ ਵੀ ਮੈਚ ਖੇਡੇ ਸੀ।
ਬਿਲਕੁਲ, ਉਹ ਵੀ ਜੱਫੇ ਲਾਉਂਦਾ ਤੁਹਾਡੇ ਸਾਹਮਣੇ, ਬਰਾਬਰ ਜੱਫੇ ਲਾਉਂਦਾ ਹੈ ਨਾ, ਪੂਰੀ ਮਤਲਬ ਟੱਕਰ ਹੁੰਦੀ ਹੈਗੀ ਗਰਾਊਂਡ ਦੀ।
ਹਾਂ।
ਸ਼ੀਲੂ, ਬਹੁਤ ਛੋਟੀ ਉਮਰ 'ਚ ਤੁਸੀਂ ਕਬੱਡੀ ਨੂੰ ਸਮਝ ਗਏ ਹੋ। ਆਹ ਜਿਹੜੀ ਗੱਲ ਬਹੁਤ ਸਾਰੇ ਪਲੇਅਰਾਂ ਦੀ ਪਕੜ ਵਿੱਚ ਨਹੀਂ ਆਈ, ਵੀ ਬਹੁਤ ਸਾਰੇ ਪਲੇਅਰ ਨੇ ਜਿਹੜੇ ਕਬੱਡੀ ਖੇਡ ਕੇ ਘਰੇ ਬਹਿ ਗਏ ਤੇ ਅੱਜ ਨਿਰਾਸ਼ ਨੇ, ਪੈਸਾ ਨਹੀਂ ਕਮਾ ਸਕੇ, ਉਹਨਾਂ ਦੀ ਪਕੜ ਦੇ ਵਿੱਚ ਇਹ ਗੱਲ ਨਹੀਂ ਆਈ ਵੀ ਜਿੰਨਾ ਚਿਰ ਕੋਈ ਬੰਦਾ ਨੰਬਰ ਲੈਂਦਾ ਓਨਾ ਚਿਰ ਦੁਨੀਆ ਉਹਨੂੰ ਸਲਾਮਾਂ ਕਰਦੀ ਹੈ।
ਇਤਨੇ ਨੰਬਰ ਲਿਓ ਇਤਨਾ ਹੀ ਪੁੱਤ ਪੁੱਤ ਹੈ, ਬਾਕੀ ਪਾਛੇ ਕੋਈ ਪੁੱਤ ਨਹੀਂ। ਇਹ ਇੱਕ ਕੰਮ ਕਰੋ, ਜੋ ਏਦਾਂ ਜੋ ਪਲੇਅਰ ਤਕੜਾ ਹੋਣਾ ਅੱਜ, ਉਹ ਜਿਸ ਕਲੱਬ में ਖੇਡਦਾ ਉਸ ਕਲੱਬ ਨੇ ਛੱਡ ਕੇ ਦੂਸਰੀ ਕਲੱਬ में ਖੇਡ ਕੇ ਦੇਖ ਲਿਓ। ਮੇਰੇ ਵੀ ਮਨ में ਵਹਿਮ ਥਾ ਭਾਈ ਭਾਈ ਏਦਾਂ ਨਹੀਂ ਹੁੰਦਾ, ਠੀਕ ਹੈ ਭਾਈ ਸਾਰੇ ਬੰਦੇ ਮੈਂ ਸੋਚਿਆ ਥਾ ਪਹਿਲਾਂ ਮਾੜੇ ਵੀ ਇਨਸਾਨ ਹੋ ਚੰਗੇ ਵੀ ਹੋ, ਪਰ ਬਸ ਠੀਕ ਹੈ, ਕੋਈ ਮੈਨੂੰ ਲੱਗਿਆ ਨਹੀਂ, ਠੀਕ ਹੈ ਆਪਣਾ ਕੰਮ ਸੇ ਕੰਮ ਰੱਖੋ। ਇੱਕ ਕੰਮ ਕਰ ਲਿਓ, ਜਦੋਂ ਕਲੱਬ ਖੇਡਦਾ ਹੋ ਨਾ ਉਸਨੇ ਛੱਡ ਕੇ ਦੂਜੀ ਕਲੱਬ में ਖੇਡ ਕੇ ਦੇਖ ਲਿਓ, ਆਪੇ ਪਤਾ ਲੱਗ ਜਾਏ ਭਾਈ ਪੁੱਤ ਹੈਗਾ ਕਿ ਨਹੀਂ ਹੈਗਾ ਪੁੱਤ।
ਠੀਕ ਹੈ, ਬਾਕੀ ਪ੍ਰਮੋਟਰ ਸਾਰੇ ਪੁੱਤ ਪੁੱਤ ਕਰਦੇ, ਕਹਿੰਦੇ ਵੀ ਤੂੰ ਸਾਡਾ ਪੁੱਤ ਹੈਗਾ, ਮੇਰੇ ਪੁੱਤਾਂ ਵਰਗਾ ਪੁੱਤ, ਕੋਈ ਏਦਾਂ ਨਹੀਂ ਪੁੱਤ ਹੁੰਦੇ।
ਚਲੋ ਇੱਕ ਗੱਲੋਂ ਪ੍ਰਮੋਟਰਾਂ ਦਾ ਆਪਾਂ ਧੰਨਵਾਦ ਵੀ ਕਰੀਏ ਕਿ ਉਹਨਾਂ ਕਰਕੇ ਕਬੱਡੀ ਹੈ।
ਨਾ ਨਾ ਨਾ, ਵੇ ਵੀ ਠੀਕ ਹੈ, ਆਪਣੀ ਜਗ੍ਹਾ ਜਾਇਜ਼ ਹੈ, ਪੈਸੇ ਦੇਵੇ ਭਾਈ ਸਾਹਿਬ, ਪੈਸਾ ਮੁੱਲ ਉਹਨਾਂ ਕਰਕੇ ਤਾਂ ਹੈਗਾ, ਪਰ ਠੀਕ ਹੈ, ਵੇ ਵੀ ਆਪਣਾ ਫਾਇਦਾ ਲਿਓ ਹੈ, ਆਪਾਂ ਵੀ ਹਾਂ, ਸਾਰੇ ਆਪਣੇ ਆਪਣੇ ਫਾਇਦਾ ਖਾਤਰ ਕਰ ਰਹੇ हैं, ਪ੍ਰਮੋਟਰ ਵੀ ਆਪਣਾ ਫਾਇਦਾ ਲਿਓ ਹੈ, ਪਲੇਅਰ ਵੀ ਆਪਣਾ ਫਾਇਦਾ ਲਿਓ, ਸਾਰੇ ਆਪਣੇ ਆਪਣੇ ਫਾਇਦਾ ਖਾਤਰ।
ਚਲੋ ਆਪਣੇ ਫਾਇਦੇ ਲਈ ਸਹੀ।
ਬਸ ਠੀਕ ਹੈ, ਜ਼ਿਆਦਾ ਉਹ ਨਹੀਂ ਕਰਨਾ ਚਾਹੀਏ, ਠੀਕ ਹੈ।
ਹਾਂ, ਵੀ ਜਿੰਨਾ ਚਲੋ ਖੇਡ ਕੇ ਦਿਖਾਓ, ਪੈਸੇ ਦਿੱਤੇ ਨੇ, ਨੰਬਰ ਲੈ ਕੇ ਦਿਓ।
हाँ हाँ, बस सही सही बात है भाई।
ਬਿਲਕੁਲ।
ਮੁੱਲ ਮੋੜੋ जितना जिस पर ले रहा हो उतना भी काम करके दिखाओ।
ਬਹੁਤ ਬਹੁਤ ਧੰਨਵਾਦ ਭਲਵਾਨ ਜੀ।
ਧੰਨਵਾਦ ਜੀ।
ਇਹ ਸਨ ਤੁਹਾਡੇ ਸਾਰਿਆਂ ਦੇ ਚਹੇਤੇ, ਅੱਜ ਦੇ ਦੌਰ ਦੇ ਸੁਪਰਸਟਾਰ ਸ਼ੀਲੂ ਬੁਲਾਰਾ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਸਾਨੂੰ ਸਮਾਂ ਦਿੱਤਾ ਪੰਜਾਬ ਵਾਰੀਅਰ ਤੇ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿਉਂਕਿ ਇਹਨਾਂ ਦਾ ਸਮਾਂ ਬਹੁਤ ਕੀਮਤੀ ਹੈ। ਅਗਲੇ ਦਿਨਾਂ ਦੇ ਵਿੱਚ ਇਹਨਾਂ ਨੇ ਨਿਊਜ਼ੀਲੈਂਡ ਖੇਡਣ ਜਾਣਾ, ਹੁਣੇ ਕੈਨੇਡਾ ਅਮਰੀਕਾ ਤੋਂ ਖੇਡ ਕੇ ਆਏ ਨੇ। ਸਾਰਾ ਸਾਲ ਇਹਨਾਂ ਦਾ ਕਬੱਡੀ ਵਿੱਚ ਗੁਜ਼ਰਦਾ ਹੈ। ਸੋ ਮੈਂ SATPAL KHADIAL, cameraman Kuldeep ਦੇ ਨਾਲ ਪੰਜਾਬ ਵਾਰੀਅਰ ਤੇ ਫਿਰ ਕਿਸੇ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।